ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਜਿਹੜੀ ਆਪਾਂ ਮਾਸਟਰ ਜੀ ਪਰਸੋਂ ਕਹਾਣੀ ਪਾਈ ਸੀਗੀ ਬੁਰਜ ਲੱਦੇ ਵਾਲੀ ਕਈ ਭਰਾ, ਇੱਕ ਦੋ ਭਰਾਵਾਂ ਨੇ ਕਿਹਾ, ਕਹਿੰਦਾ ਝੂਠ ਹੈ।
ਜੀ, ਅੱਛਾ ਜੀ।
ਬਿਲਕੁਲ ਸੱਚ ਹੈ।
ਹੂੰ।
ਬੁਰਜ ਲੱਦਾ ਪਿੰਡ ਭਗਤੇ ਦੇ ਨਾਲ ਹੈ ਮਿਸਤਰੀਆਂ ਦਾ ਮੁੰਡਾ ਸੀਰਾ ਅੱਜ ਵੀ ਹੋਊਗਾ ਉੱਥੇ।
ਜੀ। ਹਾਂਜੀ।
ਜਾ ਕੇ ਪੁੱਛ ਸਕਦੇ ਆ। ਬੌਰੀਆ ਸਰਪੰਚ ਉਦੋਂ ਪੁੱਛ ਲਿਓ ਵੀ ਕਿਹੜਾ ਹੁੰਦਾ ਸੀ, ਉਹਨੂੰ ਪੁੱਛ ਲਿਓ ਵੀ ਤਾਰੀ ਕੌਣ ਹੁੰਦਾ ਸੀ।
ਹੂੰ। ਆ ਨਾਲੇ ਇਹੋ ਜਿਹੀ ਝੂਠੀ ਕਹਾਣੀ ਕੋਈ ਆਪਦੀ ਕੌਣ ਬਣਾ ਕੇ ਪਾਊਗਾ ਜੀ?
ਬਿਲਕੁਲ, ਪਿੰਡ ਦਾ ਨਾਂ ਲਿਆ ਯਾਰ, ਗਾਂ ਨੰਬਰਦਾਰਾਂ ਦੀ ਨੂੰਹ ਇਹ ਵੀ ਦੱਸਿਆ ਯਾਰ, ਕਿੱਥੋਂ ਤੱਕ ਦੱਸਤਾ ਯਾਰ ਮੈਂ ਪਤੰਦਰੋਂ, ਕਮਾਲ ਆ ਤੁਹਾਡੀ, ਕਿਉਂਕਿ ਉਦੋਂ ਉਮਰ ਇਹੋ ਜਿਹੀ ਸੀ।
ਹਾਂ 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 ਹਾਂ, ਬਿਲਕੁਲ ਜੀ।
ਉਮਰ 'ਚ ਹੁਣ ਮੈਂ ਬੱਸ ਚਲਾਉਂਦਾ ਸੀ ਰਾਜ ਵਾਲਿਆਂ ਦੀ ਮਾਸਟਰ ਜੀ, ਇੱਕ ਮੈਡਮ ਨਾਲ ਮੇਰੀ ਗੱਲ ਹੋ ਗਈ, ਮਤਲਬ ਕਿ ਪਿਆਰ ਹੋ ਗਿਆ, ਪਿਆਰ ਵੱਲਾ ਹੁੰਦਾ, ਹਾਂ, ਮਤਲਬ ਕਿ ਤੀਜਾ, ਮਤਲਬ ਉਹ ਪਿਆਰ ਕਿਹੜੇ ਹੁੰਦੇ ਸੀ, ਇਹਨੂੰ ਫੜਿਆ ਉਹਨੂੰ ਛੱਡਤਾ ਨਾ, ਮਤਲਬ ਬਚਪਨ ਦੀਆਂ ਗੱਲਾਂ ਹੁੰਦੀਆਂ ਇਹ, ਉਹ ਤਾਂ ਸਮਾਂ ਹੁੰਦਾ।
ਹਾਂਜੀ। ਅੱਛਾ ਜੀ। ਹਾਂ, ਤੀਜਾ ਚੌਥਾ ਪਿਆਰ ਕੋਈ। ਹਾਂ,
ਬੱਸ ਵਾਲਾ ਡਰਾਈਵਰ ਕੋਈ ਵੀ ਕੱਪੜੇ ਨਹੀਂ ਮੁੱਲ ਬਣਾਉਂਦਾ ਹੁੰਦਾ ਸੀ, ਆਈਂ ਪਿਆਰ ਹੀ ਲੈ ਕੇ ਆਉਂਦਾ ਸੀ।
ਸਮਾਂ ਹੁੰਦਾ ਹੀ ਹਰ ਇੱਕ। ਜੀ। ਅੱਛਾ ਜੀ।
ਹਾਂ, ਮਤਲਬ ਕਿ ਜੇ ਕੋਈ ਕੁੜੀ ਮਿਲਣ ਆਉਂਦੀ ਸੀ, ਡਰਾਈਵਰ ਨੂੰ ਪਹਿਲਾਂ ਸ਼ਰਟ ਪਾਈ ਖੜੀ ਹੁੰਦੀ ਸੀ ਲਿਫਾਫੇ 'ਚ, ਪੈਂਟਾਂ ਹਨਾ, ਇਹੋ ਜਿਹਾ ਕੁਝ ਬਹੁਤ ਆਉਂਦਾ ਸੀ।
ਹੂੰ। ਮੈਂ ਅੱਛਾ, ਮੈਂ ਤਾਂ ਕਿ ਅੱਜ ਤੋਂ ਚੱਲਦਾ, ਮਤਲਬ ਇਹ ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਪੁਰਾਣੀ ਚੱਲਦੀ ਆ ਰਹੀ ਹੈ।
ਇਹ ਪਰੰਪਰਾ ਪੁਰਾਣੀ ਚੱਲਦੀ ਹੈ ਇਹ, ਪਤਾ ਨਹੀਂ ਕਿਉਂ ਕੁੜੀਆਂ ਨੂੰ ਆਦਤ ਹੁੰਦੀ ਹੈ, ਜਨਾਨੀਆਂ ਨੂੰ ਵੀ, ਉਹ ਵਿਆਹੀਆਂ ਜਨਾਨੀਆਂ ਵੀ ਹੋ ਜਾਂਦੀਆਂ ਸੀ ਉਦੋਂ, ਉਹਨਾਂ ਨੂੰ ਵੀ ਆਇਆ ਹੁੰਦਾ ਸੀ ਬਹੁਤ ਸੋਹਣੇ ਕੱਪੜੇ ਲੈ ਕੇ ਚੱਲਾਂ।
ਹੂੰ। ਹਾਂ। ਹੂੰ।
ਮਤਲਬ ਜਿਹੜੀ ਸਾਨੂੰ ਵਰਦੀ ਲੱਗੀ ਸੀ ਨਾ, ਅਸੀਂ ਵਰਦੀ ਪਾਈ ਹੁੰਦੀ ਸੀ, ਉਹ ਐਸ ਐਚ ਓ ਦੀ ਨਹੀਂ ਪਾਈ ਹੁੰਦੀ ਸੀ, ਕਿਹੜਾ ਕੱਪੜਾ ਅਸੀਂ ਪਾਉਂਦੇ ਸੀ, ਅਸੀਂ ਕਿਹੜਾ ਪੈਸਿਆਂ ਦਾ ਲਿਆਉਣਾ ਸੀ, ਆਉਂਦਾ ਸੀ, ਹਾਂ, ਚੱਲ ਕੇ ਆਉਂਦਾ ਸੀ, ਬੜੀਆਂ ਚੀਜ਼ਾਂ ਆਉਂਦੀਆਂ ਸੀ, ਰੋਟੀ ਬਣੀ ਬਣਾਈ ਹੈ, ਵਾਧੂ ਪੈਸਾ, ਐ ਪਤਾ ਨਹੀਂ ਕਿਉਂ।
ਜੀ। ਹੈ। ਆਉਂਦਾ ਸੀ, ਦਾਨ ਆਉਂਦਾ ਸੀ। ਹਾਂ, ਭੇਟਾ ਚੜ੍ਹਦੀ ਸੀ। ਹਾਂ, ਪਰੌਂਠੇ, ਹਾਂ। ਹਾਂ। ਅੱਛਾ ਜੀ।
ਤੇ ਮਤਲਬ ਉਦੋਂ ਮੈਨੂੰ ਪਤਾ ਲੱਗਿਆ ਸੀ ਕਿ ਨਾਨਕਸਰ ਰਾਤ ਨੂੰ ਇਹੋ ਜਿਹਾ ਕੁਝ ਚੱਲਦਾ।
ਹੈ।
ਸੌਂ ਲੱਗੇ ਬਾਈ, ਹਕੀਕਤ ਦੱਸਦਾ ਮੈਂ।
ਅੱਛਾ। ਅੱਛਾ ਜੀ।
ਬੱਸ 'ਚ ਦੋ ਜਨਾਨੀਆਂ ਬੈਠੀਆਂ, ਮੈਂ ਕਿਹਾ ਯਾਰ ਮਾਵਾਂ ਧੀਆਂ ਲੱਗਦੀਆਂ ਇਹ।
ਅੱਛਾ ਜੀ। ਹੂੰ।
ਮੈਂ ਜਦੋਂ ਸੀਸੇ ਝਾਕਾਂ ਦੋਨੇ ਹੱਸੀ ਜਾਣ, ਮੈਂ ਸੀਸਾ ਹੀ ਘੁਮਾਤਾ, ਮੈਂ ਕਿਹਾ ਸਹੁਰੀਆਂ ਮਾਵਾਂ ਧੀਆਂ ਲੱਗਦੀਆਂ ਯਾਰ, ਮੈਂ ਆਪਦੇ ਗੇਅਰ ਪਾਉਂਦਾ ਜਾਵਾਂ।
ਹੂੰ। ਹੂੰ।
ਕੰਡਕਟਰ ਮੇਰਾ ਮੇਰੇ ਕੋਲ ਆ ਗਿਆ, ਹੈਲੋ ਕਿਵੇਂ ਆ? ਮੈਂ ਕਿਹਾ ਠੀਕ ਆ।
ਹਾਂ।
ਉਹ ਕਿਵੇਂ ਹੱਸੀ ਜਾਂਦੀਆਂ?
ਹਾਂ।
ਮੈਂ ਕਿਹਾ ਸਮਝ ਹੀ ਪਰੇ ਆ ਗੱਲ।
ਹਾਂ।
ਮੈਂ ਕਿਹਾ ਕਿਵੇਂ ਉੱਥੇ ਜਾ ਕੇ ਅਸੀਂ ਉੱਤਰ ਗਏ ਮੋਗੇ ਜਾ ਕੇ ਲਾਤੀ ਸਾਈਡ ਤੇ ਹਨਾ, ਉਹ ਖੜੀਆਂ ਹੀ ਰਹੀਆਂ ਸਵਾਰੀਆਂ ਸਾਰੀਆਂ ਉਤਰ ਗਈਆਂ, ਐਂਡ ਤੇ ਉਤਰ ਗਈਆਂ।
ਅੱਛਾ ਜੀ।
ਮੈਂ ਕਿਹਾ ਕਿਵੇਂ ਬਾਬਿਓ, ਆ ਜਾਓ ਅੰਮ੍ਰਿਤਸਰ ਲੈ ਚੱਲੀਏ।
ਹਾਂ।
ਕਹਿੰਦੀ ਨਾ, ਅੱਗੇ ਅਸੀਂ ਤਾਂ ਨਾਨਕਸਰ ਬਾਬਿਆਂ ਨੇ ਨਹੀਂ ਸੌਣ ਦਿੱਤਾ।
ਹਾਂ।
ਤੁਹਾਡੀ ਭੈਣ ਨੂੰ, ਮੈਂ ਕਿਹਾ ਐਡਾ ਕੰਮ ਉੱਥੇ।
ਤੁਹਾਡਾ ਭਲਾ ਹੋ ਜੇ ਬਾਬਾ।
ਸੌਂ ਲੱਗੇ ਮੈਂ ਰੱਬ ਨੂੰ ਜਾਣ ਦੇਣੀ ਜੇ ਝੂਠ ਮਾਰਾਂ।
ਆਏ ਹਾਏ ਹਾਏ ਹਾਏ।
ਤੇ ਮਾਂ ਨੋ ਸੱਸ,
ਨੋ ਸੱਸ, ਨੋ ਸੱਸ ਸੀਗੀਆਂ।
ਹਾਂ, ਮੈਂ ਕਿਹਾ ਵੀ, ਕਹਿੰਦੀ ਨਹੀਂ ਹੁਣ ਤਾਂ ਕਿ ਸਾਡੇ ਮੁੰਡੇ ਨੇ ਆਉਣਾ, ਇਹਦੇ ਘਰ ਵਾਲੇ ਨੇ। ਮੈਂ ਕਿਹਾ ਉਹ ਕਰਦਾ ਕਿ ਡਰਾਈਵਰ ਆ ਪਿੱਟੇ ਮੈਂ ਤੁਹਾਡੇ ਥੱਲੇ ਉਤਰੋ, ਮੈਂ ਕਿਹਾ ਛਿੱਤਰ ਮਾਰੂ ਭੈਣ ਚੋ ਸਾਡਾ ਲਾਣਾ।
ਹੂੰ। ਹਾਂ।
ਡਰਾਈਵਰ ਤਾਂ ਸਾਡਾ ਭਰਾ, ਸਾਡੀ ਕਮਿਊਨਿਟੀ ਦਾ ਪਰਿਵਾਰ ਆਏ ਕਰਦਾ ਫਿਰਦਾ ਹੈ।
ਸਾਡੀ ਕਮਿ ਸਾਡੀ ਕਮਿਊਨਿਟੀ ਨੂੰ ਬਦਨਾਮ ਕਰ। ਹੂੰ
ਤੁਸੀਂ ਨਾਨਕਸਰ ਫੇਰੇ ਦੇਣ ਜਾਂਦੀਆਂ? ਮੈਂ ਕਿਹਾ ਤੁਸੀਂ ਮੱਥਾ ਟੇਕੋ, ਆ ਜਾਓ।
ਹੂੰ ਹੂੰ
ਦੇਖੋ, ਨਾਨਕਸਰ ਭਗਤੀ ਦਾ ਘਰ, ਬਿਲਕੁਲ ਭਗਤੀ ਬਹੁਤ ਹੋਈ ਹੈ।
ਹੂੰ ਹੂੰ
ਬਾਬੇ ਨਾਨਕ ਸਿੰਘ ਉਹਨਾਂ ਨੇ, ਬਾਬੇ ਈਸਰ ਸਿੰਘ ਉਹਨਾਂ ਨੇ ਬੜੀ ਭਗਤੀ ਕਰੀ ਹੈ।
ਸਹੀ ਗੱਲ ਆ ਜੀ।
ਪਰ ਜਿਹੜੇ ਹੋਣ ਵਾਲੇ ਲਟੇਰੇ ਆ ਬਾਈ, ਠੀਕ ਹੈ, ਇਹ ਧੀਆਂ ਭੈਣਾਂ ਬਾਲ ਲੈਂਦੇ, ਅੰਦਰ ਕੁੜੀ ਜਾਵੇ, ਕੁੱਤੇ ਆ ਇਹ।
ਬਿਲਕੁਲ ਜੀ, ਬਾਹਲਾ ਗੰਦ ਆ ਬਾਬੇ ਉੱਥੇ।
ਕਿੰਨੇ ਕਤਲ ਕਰਤੇ ਇਹਨਾਂ ਨੇ, ਸ਼ਰਾਬਾਂ ਨਿੱਤ ਆਉਂਦੀਆਂ ਉੱਥੇ, ਬੇੜਾ ਗਰਕ ਕਰਤਾ ਬਈ।
ਹੂੰ ਸਿੱਖੀ ਦਾ ਬੇੜਾ ਹੀ ਇਹਨਾਂ ਨੇ ਕੀਤਾ ਜੀ, ਨਾਨਕਸਰੀਆਂ ਨੇ, ਨਾਨਕਸਰੀਆਂ ਨੇ ਬੇੜਾ ਗਰਕ ਕੀਤਾ ਏ।
ਬਿਲਕੁਲ, ਉੱਥੇ ਬਈ ਸ਼ਰਾਬਾਂ ਵੀ ਆਉਂਦੀਆਂ, ਸਾਰਾ ਕੁਝ ਆਉਂਦਾ ਹੈ, ਫੀਮਾਂ, ਸ਼ਰਾਬਾਂ, ਸਭ ਕੁਝ ਚੱਲਦਾ ਹੈ।
ਹਾਂ ਹਾਂ
ਤੇ ਜਿਹੜੇ ਭਰਾ ਕੋਈ ਕੱਲੀ ਜਨਾਨੀ ਆਉਂਦੀ ਹੈ, ਉਹਨੂੰ ਨਾ ਆਉਣ ਦਿਆ ਕਰੋ।
ਹੂੰ
ਜੇ ਉਹ ਕਹਿੰਦੀ ਆ ਨਾ ਵੀ ਮੈਂ ਚੱਲੀ ਆ ਨਾਨਕਸਰ ਸੇਵਾ ਤੇ, ਬਿਲਕੁਲ ਬਾਈ ਜੀ ਰੋਕ ਲਓ, ਉਹ ਸੇਵਾ ਦੂਜੀ ਹੈ, ਉਹ ਕਮਰਿਆਂ 'ਚ ਵੜ ਕੇ ਹੁੰਦੀ ਆ, ਬਾਹਰ ਨਹੀਂ ਹੁੰਦੀ।
ਹਾਂ ਹੂੰ ਹੂੰ ਹਾਂ
ਉਹ ਜਾਦੂਗਰੀ ਸੇਵਾ ਹੈ, ਉਹ ਨਹੀਂ ਆਪਾਂ ਕਰਨ ਦੇਣੀ, ਕਿਉਂਕਿ ਉਹ ਮੱਛਰੇ ਪਏ ਆ, ਪਿੰਜਣੀਆਂ ਲਾਲ ਆ ਕੰਜਰਾਂ ਦੀਆਂ, ਪਜਾਮਾ ਪਾਉਂਦੇ ਨਹੀਂ ਬਾਈ।
ਸਹੀ ਗੱਲ ਆ ਜੀ, ਚੰਗਾ ਖਾਂਦੇ ਆ।
ਜਨਾਨੀਆਂ ਮਗਰ ਮਗਰ ਤੁਰੀਆਂ ਜਾਂਦੀਆਂ, ਪਿੰਜਣੀ ਲਚਕ ਲਚਕ ਕਰਦੀ ਹੈ, ਜਨਾਨੀ ਸੈੱਟ ਹੋ ਜਾਂਦੀ ਉਹਨਾਂ ਨਾਲ।
ਹਾਂ ਹਾਂ
ਕੀ ਕਰੇ ਜਨਾਨੀ? ਹੂੰ ਸੁੰਦਰ ਮੰਦਰ ਕੇ ਤੇਰਾ ਕੌਣ ਵਿਚਾਰਾ ਹੋ, ਨਾਨਕਸਰ ਵਾਲਾ ਹੋ, ਉਦੋਂ ਐ ਹੋ ਜਾਂਦਾ ਹੈ।
ਹਾਂ ਹਾਂ ਹਾਂ
ਤੇ ਭਾਈ ਉਹ ਮੈਡਮ ਮੇਰੇ ਨਾਲ ਸੈੱਟ ਹੋ ਗਈ।
ਬਿਲਕੁਲ ਬਾਬੇ ਉਹ। ਅੱਛਾ ਜੀ।
ਮੈਡਮ ਮੈਨੂੰ ਕਹਿੰਦੀ ਹੈ ਕਿ ਮੈਡਮ ਦਾ ਗਿਫਟ ਲਿਆਉਣ ਲੱਗ ਗਈ ਤਰ੍ਹਾਂ ਤਰ੍ਹਾਂ ਦੇ, ਲੈਕਚਰਰ ਕਾਲਜ ਦੀ, ਤੇ ਅਨਪੜ੍ਹ ਬੰਦੇ।
ਹੂੰ ਅੱਛਾ ਜੀ। ਹੂੰ ਹੂੰ ਅੱਛਾ ਜੀ। ਹੂੰ
ਦੇਖੋ, ਕੰਮ ਕਾਫੀ ਟਾਈਮ ਚੱਲਦਾ ਰਿਹਾ ਜੀ, ਜ਼ਿਆਦਾ ਲੰਘ ਗਿਆ ਸਮਾਂ ਲੋੜ ਤੋਂ ਵੱਧ।
ਹਾਂ ਹਾਂ ਹਾਂ
ਮਤਲਬ ਕਿ ਜਦੋਂ ਅਸੀਂ ਫੋਨ ਲਾਉਣਾ, ਉਹਨਾਂ ਦੇ ਘਰੇ ਫੋਨ ਲੱਗਿਆ ਹੁੰਦਾ ਸੀ।
ਹਾਂ
ਜਦ ਨੰਬਰ ਮੇਰੇ ਅੱਜ ਵੀ ਯਾਦ ਆ ਉਹ, ਤੇ ਮੇਰੇ ਮਾੜਾ ਮਾੜਾ ਯਾਦ ਆਉਂਦਾ ਜਾਂਦਾ।
ਨਹੀਂ, ਰਹਿਣ ਦੋ ਜੀ, ਨੰਬਰ ਤਾਂ ਰਹਿ ਨਹੀਂ ਨਹੀਂ, ਰਹਿਣ ਦੋ ਬਾਬੇ।
ਮੈਂ ਨਾ ਮੈਂ ਕੀ ਕਰਨਾ, ਉਦੋਂ ਦੂਆ ਜਿਹਾ ਲੱਗ ਗਿਆ ਸੀ ਮੂਹਰੇ, ਦੋ ਲਾ ਕੇ ਲਾਉਂਦੇ ਹੁੰਦੇ ਸੀ।
ਹੂੰ ਹੂੰ
ਤੇ ਮੈਂ ਨਾ ਮਤਲਬ ਕਿ ਰਾਮਪੁਰੇ ਜਾਣਾ, ਗੱਡੀ ਰਾਮਪੁਰੇ ਲਾਉਂਦਾ ਹੁੰਦਾ ਸੀ ਮੈਂ।
ਹੂੰ
ਤੇ ਰਾਮਪੁਰੇ ਜਾ ਕੇ ਮੈਂ ਐਸਟੀਡੀ ਤੇ ਜਾਣਾ।
ਹੂੰ
ਐਸਟੀਡੀ ਵਾਲਾ ਐਡਾ ਕੰਦਰ ਜਗਾੜੀ ਹੁੰਦਾ ਸੀ ਨਾ, ਉਹਨੂੰ ਮੈਂ ਕਹਿਣਾ ਯਾਰ ਕਰਾਈ ਗੱਲ ਯਾਰ ਮੇਰੀ।
ਹੂੰ ਹੂੰ
ਉਹਨੇ ਘਰ ਵਾਲਾ ਫੋਨ ਲਾਉਣਾ, ਤਿਰਾਸੀ ਤਿਰਾਸੀ ਹੁੰਦਾ ਸੀ ਨੰਬਰ, ਉਹਨੇ ਲਾਉਣਾ ਤੇ ਉਹਨੇ ਲਾ ਕੇ ਉਹਨੇ ਕੁੜੀਆਂ ਵਾਲੀ ਬਾਰੀ ਕਹਿਣਾ, ਹੈਲੋ ਮੈਡਮ ਜੀ ਨੇ ਗੱਲ ਕਰਨਾ, ਮੈਂ ਸਹੇਲੀ ਬੋਲਦੀ ਆ ਸਰ।
ਅੱਛਾ। ਹਾਂ ਹਾਂ ਅੱਛਾ, ਡਿੱਟੋ।
ਉਵੇਂ ਹੀ ਜਮਾ ਉਹਦੇ ਘਰ ਵਾਲੇ ਨੇ ਕਹਿਣਾ ਲਓ ਜੀ ਤੁਹਾਡੀ ਸਹੇਲੀ ਦਾ ਫੋਨ ਹੈ।
ਹਾਂ ਹਾਂ
ਨਾਲ ਹੀ ਮੈਂ ਕਿਹਾ ਹੈਲੋ, ਉਹਨੇ ਭੈਣ ਨਾਲ ਸਹੇਲਾ ਤੇ ਹੈ ਨਾ।
ਹਾਂ
ਤੇ ਫਿਰ ਭਾਈ ਗੱਲਾਂ ਬਾਤਾਂ ਮਾਰਨੀਆਂ ਹਨਾ, ਫੇਰ ਕੱਟ ਦੇਣਾ।
ਹੂੰ
ਉਹਦੇ ਘਰ ਵਾਲੇ ਦਾ ਨਾਂ ਸੀ ਹਰਿੰਦਰ, ਤੇ ਹੁਣ ਤਾਂ ਉਹਨੂੰ ਪਤਾ ਹੀ ਆ, ਲੜ ਪਏ ਸੀ ਅਸੀਂ, ਲੜੇ ਬਹੁਤ ਅਸੀਂ।
ਹੂੰ ਅੱਛਾ ਜੀ।
ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵਿਚਾਰੇ ਨੂੰ, ਪਾਪਾ ਸੀ।
ਹੂੰ
ਤੇ ਚਲੋ ਕੰਮ ਚੱਲਦਾ ਰਿਹਾ, ਅਸੀਂ ਗੱਲਾਂ ਬਾਤਾਂ ਕਰਦੇ ਰਹੇ ਤੇ ਮੈਂ ਬਾਹਰ ਚਲਿਆ ਗਿਆ।
ਅੱਛਾ ਜੀ।
ਮੈਂ ਬਾਹਰ ਚਲਿਆ ਗਿਆ ਬਾਈ, ਉਹ ਤਾਂ ਉਹੀ ਗੱਲ, ਉੱਥੇ ਤਾਂ ਦਿਲ ਨਾ ਲੱਗੇ ਜਾ ਕੇ ਯਾਰ, ਮੈਡਮ ਯਾਦ ਆਵੇ।
ਹੂੰ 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 ਹੂੰ
ਮੈਂ ਕਿਹਾ ਯਾਰ ਬੜੀ ਮਾੜੀ ਗੱਲ ਆ ਯਾਰ, ਆਪਾਂ ਤਾਂ ਐਵੇਂ ਹੀ ਆ ਗਏ।
ਬਾਈ ਇੱਕ ਉੱਥੇ ਕਲਾਕਾਰ ਬਹੁਤ ਮਿਲਦੇ ਆ ਬਾਹਰ ਤੁਹਾਨੂੰ, ਪਰੇ ਤੋਂ ਪਰੇ ਸਾਲੇ ਚਿੱਤਰਕਾਰ ਮਿਲਦੇ ਆ ਉੱਥੇ।
ਹਾਂ ਹਾਂ।
ਇੱਕ ਲੁਹਾਰੇ ਦਾ ਹੁੰਦਾ ਸੀ, ਉਹ ਕਹਿੰਦਾ ਮੈਂ ਹੂ ਬਹੂ ਫੋਟੋ ਬਣਾ ਦਿੰਦਾ।
ਅੱਛਾ।
ਯਾਰ ਮੈਂ ਕਿਹਾ ਆਹ ਫੋਟੋ ਯਾਰ ਕੰਧ ਤੇ ਛਾਪ ਦੇ ਯਾਰ ਮੇਰੇ।
ਹੂੰ।
ਉਹਨੇ ਸਾਰੀ ਕੰਧ ਤੇ ਬਣਾਤੀ ਕੰਜਰ ਦੇ ਨੇ, ਉਹ ਜਮਾਂ ਹੀ ਉਵੇਂ ਬਈ।
ਅੱਛਾ ਜੀ। ਹਾਂ
ਕਹਿੰਦਾ ਰੰਗ ਭਰਾਂਗੇ ਆਪਾਂ ਇਹ ਚ ਭਾਰੋ। ਮੈਂ ਕਿਹਾ ਬਾਈ ਇਹਦੇ ਤੇ ਲਾ ਰੀਝਾਂ, ਆਪਾਂ ਦੋ ਸਾਲ ਇਹਦੇ ਨਾਲ ਹੀ ਪੈਣਾ, ਫੋਟੋ ਨਾਲ ਹੀ।
ਹਾਂ ਹਾਂ
ਮੈਂ ਕਿਹਾ ਆਪਾਂ ਇੱਥੇ ਹੀ ਕੱਟਣੇ ਆ।
ਹਾਂ ਹਾਂ।
ਪੂਰੇ ਮਜਨੂ ਬਣ ਗਏ ਕਿ ਹੂੰ ਮਸ ਮੁੰਦਰਾਂ ਹੀ ਰਹਿ ਗਈਆਂ ਸੀ ਕੰਨਾਂ 'ਚ ਪਾਉਣ ਵਾਲੀਆਂ, ਪੂਰੇ ਰਾਂਝੇ ਬਣ ਗਏ ਅਸੀਂ।
ਅੱਛਾ ਜੀ। ਹਾਂ। ਪੂਰੀ ਭਗਤੀ ਕੀਤੀ। ਹਾਂ।
ਤੇ ਭਾਈ ਹੁਣ ਉੱਥੋਂ ਸਾਰਾ ਫੋਨ ਲਾਉਣਾ, ਤੇ ਮੈਂ ਮਤਲਬ ਕਿ ਥੋੜਾ ਟਾਈਮ ਪਹਿਲਾਂ ਲੱਗ ਗਿਆ, ਪਤਲੀ ਜੀ ਆਵਾਜ਼ ਕੱਢ ਕੇ ਮੈਂ ਕਹਿਣਾ ਜੀ ਐਂ ਕਰਕੇ ਮੈਂ ਸਟੂਡੈਂਟ ਬੋਲਦਾ, ਮੈਡਮ ਜੀ ਨਾਲ ਗੱਲ ਕਰਨੀ ਹੈ।
ਹੂੰ। ਹਾਂ। ਹੂੰ
ਹਾਂ ਗੁਰਮੀਤ, ਪ੍ਰੀਤਮ ਦਾ ਫੋਨ ਆਇਆ ਬੇਟਾ, ਕਰਾਉਣਾ ਗੱਲ ਬੇਟਾ, ਹੋਰ ਬੇਟਾ ਠੀਕ ਹੋ?
ਹੂੰ। ਹਾਂ ਹਾਂ।
ਹਾਂਜੀ। ਮੈਂ ਕਿਹਾ ਜੀ ਬਾਹਰ ਜਾਣਾ, ਘਰ ਦੇ ਕਹਿੰਦੇ, ਮੰਮੀ ਪਾਪਾ ਕਹਿੰਦੇ ਬਾਹਰ ਜਾਣਾ, ਜਾਣਾ ਤਾਂ ਲਿਬੀਆ ਸੀ।
ਹੂੰ।
ਤੇ ਉਹ ਕਹਿੰਦੇ ਉੱਥੇ ਪੜਨ ਲਾਵਾਂਗੇ ਤੈਨੂੰ।
ਹਾਂ ਹਾਂ
ਨਾ ਬੇਟਾ ਵਧੀਆ ਗੱਲ ਹੈ ਬੇਟਾ, ਮਾਂ ਪਿਓ ਦੇ ਮਗਰ ਜਾਓ ਬੇਟਾ, ਜਾਣਾ ਚਾਹੀਦਾ।
ਹਾਂ ਹਾਂ
ਮੈਂ ਕਿਹਾ ਸਾਲੇ ਆਪਾਂ ਇੱਕੋ ਜਿਹੀ ਆ, ਹੈ ਤਾਂ ਸਾਡੂ ਆ, ਤੂੰ ਗਿੜੇ ਨਾ ਬੇਟਾ ਕਹਿ ਦਿੰਦਾ।
ਹਾਂ ਹਾਂ।
ਤੇ ਭਾਈ ਮੈਂ ਲਿਵਿਗਾ ਜਾ ਵੜਿਆ, ਮੈਂ ਲਿਵਿਗਾ ਜਾ ਕੇ ਫੋਨ ਲਾਤਾ। ਮੈਂ ਕਿਹਾ ਹੈਲੋ, ਹਾਂਜੀ ਕੌਣ?
ਅੱਛਾ ਜੀ।
ਮੈਂ ਕਿਹਾ ਮੈਂ ਬੋਲਦਾ ਜੀ ਪ੍ਰੀਤ। ਹਾਂ ਬੇਟਾ ਕਿਵੇਂ ਹੋ, ਠੀਕ ਹੋ? ਅੱਛਾ ਬਾਹਰ ਪਹੁੰਚ ਗਏ?
ਹੂੰ ਹੂੰ।
ਮੈਂ ਕਿਹਾ ਹਾਂਜੀ। ਅੱਛਾ ਕਿੰਨਾ ਟਾਈਮ ਹੋ ਗਿਆ?
ਅੱਛਾ ਜੀ।
ਮੈਂ ਕਿਹਾ ਮਹੀਨਾ ਹੋ ਗਿਆ ਜੀ। ਹਾਂ ਫੋਨ ਨਹੀਂ ਆਇਆ। ਮੈਂ ਅੱਗੇ ਨੂੰ ਕਹਿੰਦੇ ਫੋਨ ਨਹੀਂ ਆਇਆ ਉਹਦਾ, ਹਨਾ।
ਆ
ਮੈਂ ਕਿਹਾ ਹਾਂ ਆ ਜਾਊਗਾ, ਆ ਗਿਆ, ਲੱਗ ਗਿਆ ਹੁਣ, ਪੈਸੇ ਹੈ ਨਹੀਂ ਸੀ ਤੇ ਹੁਣ ਨਹੀਂ ਖੜਾ ਕਰਦਾ।
ਆਊਗਾ ਹੁਣ।
ਮੈਂ ਕਿਹਾ ਡਰੋ ਨਾ। ਤੇ ਭਾਈ ਮੈਂ ਤਾਂ ਨੈਤੀ ਗੱਲਾਂ ਕਰਿਆ ਕਰਾਂ।
ਹੂੰ ਹੂੰ।
ਫਿਰ ਮੈਂ ਚਿੱਠੀਆਂ ਪਾਉਣ ਲੱਗ ਗਿਆ ਕਾਲਜ 'ਚ ਲਿਖ ਲਿਖ ਕੇ।
ਅੱਛਾ ਜੀ। ਅੱਛਾ ਜੀ। ਹੂੰ
ਫੋਨ ਮਹਿੰਗਾ ਪੈਂਦਾ ਸੀ ਯਾਰ, ਚਿੱਠੀ ਉਹਨੂੰ ਕਹਿਣਾ ਵੀ ਏਡੀ ਸਾਰੀ ਲਿਖ ਕੇ ਭੇਜਦਾ ਕਰ ਜਿਹੜੀ ਛੇ ਸੱਤ ਦਿਨ ਪੜ੍ਹੀ ਨਾ ਜਾਵੇ, ਵਧੀਆ ਦਿਲ ਲੱਗਿਆ ਰਹਿੰਦਾ।
ਹੂੰ। ਹਾਂ ਹਾਂ
ਠੀਕ ਹੈ, ਇੱਧਰੋਂ ਮੈਂ ਲਿਖ ਦੇਣੀ, ਉਹਨੇ ਤਾਂ ਕਾਲਜ ਪੜ੍ਹ ਕੇ ਪਾੜ ਦੇਣੀ।
ਹਾਂ ਹਾਂ।
ਉਹ ਹੋ ਗਈ ਬਿਮਾਰ ਬਈ, ਤੇ ਮਹੀਨਾ ਆਈ ਨਾ, ਛੁੱਟੀਆਂ ਲੈ ਗਈ।
ਅੱਛਾ ਜੀ। ਹਾਂ ਹਾਂ।
ਤੇਰੇ ਯਾਰ ਨੇ ਲੈਟਰ ਭੇਜਤੀ।
ਅੱਛਾ।
ਲੈਟਰ ਹੁਣ ਥੋੜੀ ਜਿਹੀ ਵੱਡੀ ਸੀ, ਸਕੂਲ ਵਾਲਿਆਂ ਨੇ ਕਿਹਾ ਘਰੇ ਫੜਾਇਆ ਉਹਨੇ, ਕਾਲਜ ਵਾਲਿਆਂ ਨੇ ਆਖਿਆ ਮੈਡਮ ਨੇ ਤਾਂ ਆਉਣਾ ਨਹੀਂ।
ਹਾਂ ਹਾਂ ਹਾਂ।
ਮੂਹਰੇ ਮਿਲ ਪਾ ਦੇ ਘਰ ਵਾਲਾ, ਉਹਨਾਂ ਨੇ ਉਹਨੂੰ ਫੜਾਤੀ।
ਅੱਛਾ ਜੀ।
ਹੀ ਪ੍ਰੀਤਮ ਦੀ ਆਈ ਹੈ। ਕਹਿੰਦਾ ਜਦੋਂ ਉਹਨੇ ਵਿੱਚੋਂ ਪੜ੍ਹੀ ਸਾਰੀ ਗੱਲਬਾਤ,
ਬੜੀਆ।
ਹੋ ਗਿਆ ਅੱਗ ਬਬੂਲੇ ਕੰਮ
ਅੱਛਾ।
ਹੋ ਗਿਆ, ਛੱਡੋ ਛੜਾਈ ਤੇ।
ਪ੍ਰੀਤਮ ਦਾ ਭੇਤ ਖੁੱਲ ਗਿਆ।
ਹੂੰ ਤੇ ਮੈਂ ਤੈਨੂੰ ਹਾਸੇ ਵਾਲੀ ਗੱਲ ਤਾਂ ਹੁਣ ਦੱਸਦਾ।
ਹਾਂ।
ਮੈਂ ਲਾ ਲਿਆ ਫੋਨ ਉਹਨੂੰ ਬਈ, ਹੈ ਮੈਂ ਮੈਨੂੰ ਹੁਣ ਥੋੜੀ ਪਤਾ ਸੀ ਵੀ ਉਹਨੂੰ ਪਤਾ ਲੱਗ ਗਿਆ।
ਅੱਛਾ ਜੀ। ਹੂੰ।
ਮੈਂ ਕਿਹਾ ਹੈਲੋ ਜੀ ਅੰਕਲ ਪ੍ਰੀਤਮ ਹੈ ਬਹਿਨ ਚੋਦਾ।
ਆ, ਅੱਛਾ ਜੀ। ਆ
ਉਹ ਮੈਂ ਕਿਹਾ ਕੀ ਹੋ ਗਿਆ ਅੰਕਲ? ਹੈ ਸਾਰੀ ਗੱਲ ਪਤਾ ਲੱਗ ਗਿਆ, ਬਹਿਨ ਚੋਦਾ ਤੇਰੀ ਚਿੱਠੀ ਮੇਰੇ ਕੋਲ ਆ ਗਈ ਹੈ, ਤੂੰ ਸਮਝਦਾ ਕੀ ਆਪਣੇ ਆਪ ਨੂੰ ਕੁੱਤਿਆ ਦੱਲਿਆ। ਉਹਨੇ ਉਹ ਕੁਛ ਬੋਲਿਆ। ਮੈਂ ਕਿਹਾ ਓਏ ਬੰਦਿਆਂ ਵਾਂਗ ਗੱਲ ਕਰ, ਮੈਂ ਨਾ ਜੇ ਹੁਣ ਪਤਾ ਹੀ ਲੱਗਾ ਮਾਰ ਮਾਰ ਚਪੇੜਾ ਮੂੰਹ ਰੰਗ ਦੂੰ।
ਆ
ਮੈਂ ਕਿਹਾ ਇਹਦਾ ਕੰਮ ਵਿਗੜਿਆ ਪਿਆ। ਮੈਂ ਕਿਹਾ ਉਹ ਕਿੱਥੇ ਆ? ਉਹ ਛੱਡਤੀ, ਮੈਂ ਛੱਡਤੀ।
ਹਾਂ।
ਮੈਂ ਕਿਹਾ ਫਿਰ ਸਹੁਰਿਆਂ ਵਾਲਾ ਨੰਬਰ ਹੀ ਦੇ ਦੇ।
ਅੱਛਾ ਜੀ, ਇੱਥੋਂ ਤੱਕ ਵੀ ਕਹਤਾ ਸੀ ਹੈਂ।
ਮੈਂ ਕਿਹਾ ਸਹੁਰਿਆਂ ਵਾਲਾ ਨੰਬਰ ਹੀ ਦੇ ਦੇ ਸਾਧ, ਹੁਣ ਤੈਨੂੰ ਪਤਾ ਤਾਂ ਲੱਗ ਹੀ ਗਿਆ ਆਪਾਂ ਸਾਡੂ ਹਾਂ।
ਵਾਹ, ਆ ਤੇਰੀ ਤਾਂ ਹੁਣ ਵਿਗੜੀ ਆ।
ਹੁਣ ਮੈਂ ਤੇਰੀ ਵਿਗੜੀ ਅਸੀਂ ਤਾਂ ਬਣਾ ਲਈਏ।
ਹਾਂ।
ਮੈਂ ਕਿਹਾ ਇੱਧਰ ਤਾਂ ਆਉਣ ਦੇ।
ਹੂੰ।
ਇਹ ਤੂੰ ਭੈਣ ਚੋਦਾ ਤੂੰ ਫੋਨ ਨਹੀਂ ਲਾਉਣਾ ਮੁੜ ਕੇ, ਮੈਂ ਥਾਣੇ ਜਾਊਂਗਾ ਥਾਣੇ।
ਹਾਂ
ਮੈਂ ਕਿਹਾ ਇੱਥੇ ਹੁਣ ਪੁਲਿਸ ਕਿਵੇਂ ਆਊਗੀ, ਮਰੀ ਜਾਂਦਾ ਐਵੇਂ।
ਹਾਂ ਹਾਂ
ਮੈਂ ਕਿਹਾ ਮੈਂ ਤਾਂ ਮੁੜਨਾ ਹੀ ਨਹੀਂ, ਤੈਨੂੰ ਪਤਾ ਨਹੀਂ। ਮੈਂ ਕਿਹਾ ਮੈਂ ਕਿਹੜੇ ਮੁਲਕ 'ਚ ਹੈ।
ਹਾਂ
ਹੋ ਤੂੰ ਹੋਣਾ ਕਿਤੇ ਦੁਬਈ ਦਬੂਈ ਜੋ। ਮੈਂ ਕਿਹਾ ਕੁੱਤਿਆ।
ਹਾਂ।
ਮੇਰਾ ਉਹ ਜਲੂਸ ਕੱਢਿਆ ਬਾਈ ਉਹ ਬੰਦੇ ਨੇ, ਹਨਾ।
ਅੱਛਾ ਜੀ। ਹੂੰ।
ਤੇ ਅਖੀਰ ਭਰਾਵਾ ਜਦੋਂ ਪੰਚਾਇਤ ਹੋਈ, ਉਹ ਕਹਿੰਦਾ ਹਜੇ ਕਿਹੜਾ ਹਟਦਾ ਏ, ਸਾਡੇ ਘਰੇ ਫੋਨ ਲਾਉਂਦਾ ਏ ਘਰੇ।
ਹਾਂ,
ਹਾਂ ਪਾਪਾ ਕਹਿੰਦਾ ਘਰੇ ਫੋਨ ਲਾਉਂਦਾ, ਗੰਦੀਆਂ ਗਾਲਾਂ ਕਰਦਾ ਉਲਟਾ।
ਅੱਛਾ ਜੀ।
ਮੈਂ ਕਿਹਾ ਆਪਣੇ ਘਰ ਗਈ ਹੈ, ਕਹਿੰਦਾ ਸਹੁਰਿਆਂ ਦਾ ਨੰਬਰ ਤੇ।
ਹਾਂ।
ਦੱਸ ਕੀ ਕਰੀਏ ਇਹੋ ਜਿਹੇ ਬੰਦੇ ਦਾ? ਐਡਾ ਨਲਾਇਕ ਬੰਦਾ ਯਾਰ, ਐਡਾ ਨਲਾਇਕ ਬੰਦਾ ਯਾਰ। ਮੈਨੂੰ ਉਹਨੂੰ ਪਤਾ ਲੱਗ ਗਿਆ ਹੋਵੇ ਕਿ ਇਹਦੇ ਘਰ ਵਾਲੀ ਦਾ ਮੈਨੂੰ ਪਤਾ ਲੱਗ ਗਿਆ ਤੇ ਮੈਂ ਫੋਨ ਨਾ ਲਾਵਾਂ, ਉਹ ਫਿਰ ਵੀ ਲਾ ਰਿਹਾ। ਇੱਕ ਮੈਂ ਲਾ ਵੀ ਗੁਰੂਗਾ ਹੱਥ ਸਵੇਰੀ ਲੈਂਦਾ ਸੀ। ਹੂੰ ਮੈਂ ਕਹਿੰਦਾ ਜਦੋਂ ਉਹਨੇ ਕਹਿਣਾ ਉਹਨੇ ਜਦੋਂ ਉਹਨੇ ਫੋਨ ਚੱਕਣਾ, ਮੈਂ ਕਹਿਣਾ ਹੈਲੋ, ਮਿਹਨਤ ਵਾਲੀ ਗੱਲ ਆ।
ਉਹਨੇ ਕਿਹਾ ਇਹ ਚੰਗਾ ਬੜਾ ਮੂੰਹ ਆ ਸਟੂਡੈਂਟ ਦਾ ਨਾ।
ਮੈਂ ਕਿਹਾ ਨੰਬਰ ਦੇ ਦਿਓ। ਉਹਦੀ ਭੈਣ ਦੀ ਲੰਨ ਤੇਰੀ ਦੀ ਥਾਂ।
ਅੱਛਾ ਬਾਬਿਆ,
ਮੈਂ ਫੇਰ ਬੇੜਾ ਜਾਵਾਂ, ਹੈਲੋ, ਮੈਂ ਕਹਿੰਦਾ ਦੇਖ ਫੋਨ ਨਾ ਕੱਟ। ਉਹ ਤੂੰ ਭੈਣ ਚੋਦਾ ਫੋਨ ਕੱਟ।
ਬੜਾ ਫਿੱਟ ਕੀਤਾ।
ਅਖੀਰ ਉਹਨਾਂ ਦੇ ਘਰਦਿਆਂ ਦਾ ਫੋਨ ਆਇਆ ਮੈਨੂੰ ਵੀ ਭਾਈ ਸਾਹਿਬ ਸਾਡੇ ਬੰਨੇ ਹੱਥ, ਸਾਡੀ ਕੁੜੀ ਵਾਪਸ ਲੈਣ ਦੇ, ਤੂੰ ਕੌਣ ਹੈ ਯਾਰ, ਇਹੋ ਜਿਹਾ ਹੈ ਕਿਹੜਾ ਤੂੰ ਓਏ ਜਿਹਦੇ ਮਗਰ ਪਿਆ।
ਤੁਹਾਡਾ ਭਲਾ ਹੋ ਜੇ ਜੀ। ਹਾਂ। ਐ ਬਾਬਿਆ, ਤੁਹਾਡਾ ਭਲਾ ਹੋ ਜੇ ਜੀ।
ਉਹ ਮੈਂ ਕਿਹਾ ਜੀ ਮੋਹ ਹੀ ਜ਼ਿਆਦਾ ਆਉਣ ਲੱਗ ਗਿਆ ਸੀ। ਉਹ ਕਹਿੰਦੇ ਨਹੀਂ ਸਾਨੂੰ ਵੀ ਬਹੁਤ ਆਉਂਦਾ ਤੇਰਾ, ਨਹੀਂ ਉਹ ਤੇਰਾ ਗਿੱਦੜ ਕੁੱਟ ਕਰਾਂਗੇ ਤੇਰੀ, ਹਿਸਾਬ ਲਾ ਲਈ।
ਹੂੰ ਹੂੰ ਹੂੰ।
ਤਿਰਾਸੀ ਜ਼ੀਰੋ ਤਿਰਾਸੀ ਤਿਰਾਸੀ ਦੋ ਨੰਬਰ ਸੀ।
ਆਹ,
ਤੇ ਭਾਈ ਅਸੀਂ ਨਾ ਚਲੋ, ਮੈਂ ਕਿਹਾ ਯਾਰ ਸਾਰਾ ਜੀ ਨਾ ਲੱਗੇ ਭਾਈ।
ਹਾਂ, ਅੱਛਾ ਜੀ।
ਮੈਂ ਕਿਹਾ ਯਾਰ ਲੜਾਈ ਹੋ ਗਿਆ ਤਾਂ ਕੰਮ ਔਖਾ ਹੋ ਗਿਆ, ਸਾਲੀ ਕੱਲੀ ਕੰਧ ਤੇ ਫੋਟੋ ਹੀ ਰਹਿ ਗਈ ਯਾਰ।
ਹਾਂ। ਹੂੰ ਹੂੰ
ਹੈਂ ਮੈਂ ਫੇਰ ਫੋਨ ਲਾ ਲਿਆ ਉਹਨੂੰ, ਹੈਲੋ।
ਹੂੰ
ਮੈਂ ਕਿਹਾ ਜੀ ਅਸਲੀ ਮਰਦਾ ਤਲਾਕ ਦੇ ਦੇ, ਰੱਖੀ ਨਾ।
ਹੂੰ।
ਉਹ ਤੂੰ ਭੈਣ ਦਿਆ ਜਰਾ ਫੋਨ ਨਹੀਂ ਕਰਨਾ ਨਾ ਇੱਥੇ, ਤੈਨੂੰ ਕਹਿਤਾ ਜਦੋਂ। ਪਾਪੇ ਹੁਣ ਗਾਲ ਵੀ ਨਹੀਂ ਕੱਢਣੀ ਹੁੰਦੀ ਵਿਚਾਰਿਆਂ ਨੂੰ, ਹਨਾ।
ਹਾਂ,
ਮੈਂ ਕਿਹਾ ਜੇ ਮੈਂ ਕੱਢੀ ਨਾ ਇੱਥੇ ਤੇਰੇ ਕਰਲ ਚੜ ਜੂ, ਇਹੋ ਜੀ ਕੱਢੂ ਗਾਲ। ਮੈਂ ਕਿਹਾ ਹਿਸਾਬ ਲਾ ਲਈ।
ਮਾਲਵੇ ਵਾਲੇ ਭਰ ਕੇ ਕੱਢਦੇ ਹੁੰਦੇ ਨਾ ਗਾਲ।
ਹਾਂ ਮੈਂ ਕਿਹਾ ਸਾਰਾ ਕੁਝ ਖੜਾ ਦੂੰ ਮੈਂ ਗਾਲ ਨਾਲ ਹੀ, ਵੇਖ ਲਾ ਹਨਾ। ਤੇ ਤੂੰ ਫਿਰ ਸਾਡੇ ਘਰੇ ਫੋਨ ਕਿਉਂ ਲਾਉਣਾ ਹੈ?
ਹੂੰ ਹੂੰ
ਹੈਂ ਵੀ ਹੁਣ ਸਾਡੇ ਘਰੇ ਫੋਨ ਲਾਇਆ, ਮੈਂ ਐਸਐਚਓ ਬੁਲਾ ਲੈ। ਨਹੀਂ ਤੇ ਮੈਂ ਕਿਹਾ ਫੋਨ 'ਚ ਕੀ ਕਰੂ ਤੇਰਾ ਐਸਐਚਓ?
ਹੂੰ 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 ਹੂੰ
ਹੈ ਉਹ ਜਾ ਭਰਾ। ਮੈਂ ਕਿਹਾ ਕਤੀੜ ਹੈ, ਕਤੀੜ ਕੀ ਹੁੰਦਾ?
ਹੂੰ।
ਮੈਂ ਕੁੱਤਾ।
ਹਾਂ।
ਹਾਂ ਭੈਣ ਚੋਦਾ ਮੇਰੇ ਘਰੇ ਫੋਨ ਨਹੀਂ ਲਾਉਣਾ।
ਹੂੰ ਹੂੰ।
ਹਾਂ ਮੈਂ ਕਿਹਾ ਨਹੀਂ ਲਾਉਂਦੇ ਤੇਰੇ ਘਰੇ ਫੋਨ। ਅਖੀਰ ਭਰਾਵਾ ਉਹਨਾਂ ਨੇ ਮੈਥੋਂ ਮਸਾਂ ਖਹਿੜਾ ਛਡਾਇਆ ਤੇ ਮੈਂ ਅੰਮ੍ਰਿਤਸਰ ਜਦੋਂ ਉਤਰਿਆ ਮੇਰਾ ਸਾਲਾ ਰਿਹਾ ਨਾ ਗਿਆ, ਮੈਂ ਫੇਰ ਲਾਤਾ।
ਉਹਨੇ ਫੇਰ ਚੱਕ ਲਿਆ, ਕਹਿੰਦਾ ਕੌਣ ਹੈ?
ਹਾਂ। ਹੂੰ।
ਤਾਂ ਮੈਂ ਉਹੀ ਆ, ਗੱਲ ਕਰਾਉਣੀ ਤੇਰੀ ਜੇ ਨਹੀਂ ਕਰਾਉਣੀ ਤੇਰੀ ਮਰਜ਼ੀ।
ਹੂੰ। ਮਰ।
ਉਹ ਤੇਰੀ ਬਾਈ ਨੂੰ ਨੰਬਰ ਹੀ ਬਦਲਣਾ ਪੈਣਾ ਕਹਿੰਦਾ।
ਹਾਂ।
ਮੈਂ ਨੰਬਰ ਚੇਂਜ ਕੀਤਾ। ਉਹਨੇ ਕਿਹਾ ਇਹ ਨਹੀਂ ਕਹਿਣਾ ਯਾਰ ਦਾ।
ਠੀਕ ਹੈ ਜੀ, ਇਹ ਨਹੀਂ ਕਿਹੜਾ ਛੱਡਦਾ।
ਹਨਾ, ਮੈਂ ਕਿਹਾ ਬੜਾ ਬੰਦਾ ਟੱਕਰਿਆ ਯਾਰ।
ਬਾਹਲੀ ਤਕੜੀ ਆਸ਼ਕੀ ਕੀਤੀ ਬਾਬੇ ਉੱਤੇ।
ਮੈਂ ਗੁਰੂਗਾ ਮੈਂ ਬੱਸ ਚੜ ਕੇ ਉੱਠ ਜਾਂਦਾ ਸੀ ਤਰਨ ਤਾਰਨ, ਸਾਰੀ ਦਿਹਾੜੀ ਬੈਠਾ ਰਹਿੰਦਾ ਸੀ ਅੱਡੇ ਚ ਐ।
ਹੈਂ?
ਮੈਂ ਮੈਡਮਾਂ ਲੰਘਦੀਆਂ ਵੇਖੀ ਜਿਹੜੇ, ਮੈਂ ਕਿਹੜੀ ਲੰਘੂ ਪਈ ਦੀ, ਲੰਘਦੀ ਕਿਤੇ ਨਹੀਂ ਲੰਘੀ।
ਹਾਂ। ਹਾਂ। ਹੂੰ।
ਮੈਂ ਕਿਹਾ ਹੋਰ ਕਿਤੇ ਅਟ ਗਈ ਉਹ। ਉਹਨਾਂ ਨੇ ਪੜ੍ਹਨੋਂ ਹੀ ਹਟਾ, ਪੜਾਉਣੋਂ ਹੀ ਹਟਾ ਲਈ।
ਹੈਂ?
ਉਹਨਾਂ ਰਹਿਣ ਦੇ ਹੋ ਜੇ ਲੈਕਚਰਾਰ ਤੋਂ ਕੀ ਲੈਣਾ, ਮੇਰਾ ਸਾਲਾ ਏਡਾ ਢੀਠ ਬੰਦਾ ਲੈ ਕੇ ਹੀ ਨਾ ਭੱਜੇ।
ਤੁਹਾਡਾ ਭਲਾ ਹੋ ਜੇ। ਬਾਹਲੇ ਤਕੜੇ ਮਜਨੂ ਬਣ ਗਈ ਬਾਬਿਆ।
ਉਮਰ ਹੁੰਦੀ ਆ ਨਾ, ਨਿਆਣੇ ਸੀਗੇ ਉਦੋਂ ਹਨਾ, ਮਾਤੀ ਇਹੋ ਜੀ ਹੁੰਦੀ ਆ ਸਾਲੀ, ਉਦੋਂ ਜਵਾਨੀ ਹੁੰਦੀ ਆ ਨਾ ਬੰਦੇ ਤੇ।
ਬਿਲਕੁਲ ਜੀ, ਹਾਂ, ਉਹ ਤਾਂ ਮੱਤ ਹੀ ਹੈ ਜੀ ਹੁੰਦੀ ਆ ਜੀ।
ਉਹ ਕਹਿੰਦਾ ਹਾਂ ਵੇਖ ਲਾ ਯਾਰ, ਨਾਲੇ ਕੁਛ ਕੀਤਾ ਕਤਰਿਆ ਨਾ, ਨਾਲੇ ਵੇਖ ਲਾ ਇੱਕ ਸਿਰਫ ਵੈਸੇ ਗੱਲਾਂ ਬਾਤਾਂ ਨਾਲ ਹਨਾ।
ਹਾਂ, ਉਦੋਂ ਆਇਆ ਹੁੰਦਾ ਉਹੀ ਆ ਸਭ ਕੁਝ। ਹੂੰ। ਹੂੰ। ਗੱਲਾਂ ਬਾਤਾਂ ਹੀ ਗੱਲਾਂ।
ਤੇ ਉਹਨੂੰ ਸਾਲੇ ਨੂੰ ਸੱਚੀ ਬੁਰਾ ਲੱਗਦਾ ਸੀਗਾ ਮੈਂ ਹਨਾ, ਹੁਣ ਲੱਗਣਾ ਹੀ ਆ ਬਈ ਅਗਲੇ ਦੇ ਘਰ ਵਾਲੀ ਆ।
ਹੂੰ।
ਤੇ ਪਰ ਮੈਂ ਉਹ ਭਾਪੇ ਤੋਂ ਹੈਰਾਨ, ਮੈਨੂੰ ਪਤਾ ਨਹੀਂ ਸੀ ਜਮਾਂ ਹੀ। ਮੈਂ ਤਾਂ ਹੁਣ ਰੱਬ ਚੇਤੇ ਨਾ ਵੀ ਚਿੱਠੀ ਘਰੇ ਜਾ ਵੜੀ ਹਨਾ।
ਹੂੰ।
ਮੈਂ ਬੜੇ ਪਿਆਰ ਨਾਲ ਮੈਂ ਕਿਹਾ ਹੈਲੋ ਅੰਕਲ ਜੀ, ਪ੍ਰੀਤਮ ਤੇਰੀ ਭੈਣ ਨੂੰ ਤੇਰੀ ਨੂੰ ਭੈਣ ਚੋਦਾ ਫੋਨ ਕਿਵੇਂ ਲਾਇਆ?
ਹੂੰ।
ਮੈਂ ਕਿਹਾ ਇਹਨੂੰ ਕੀ ਹੋ ਗਿਆ? ਉਹ ਮੈਂ ਕਿਹਾ ਕੀ ਹੋ ਗਿਆ? ਮੈਂ ਪ੍ਰੀਤ ਉਹ ਤੈਨੂੰ ਹੀ ਕਹਿੰਦਾ ਭੈਣ ਦਾ ਯਾਰਾ ਫੋਨ ਲਾਉਣਾ ਫੋਦੋ ਬਣਾਉਣਾ, ਤੇਰੀ ਚਿੱਠੀ ਮਿਲ ਗਈ। ਅੱਛਾ, ਮੈਂ ਕਿਹਾ ਪੜ੍ਹ ਲਈ,
ਪੜ੍ਹ ਲਈ, ਲੈਟਰ ਤੇਰੇ ਹੱਥ ਪਹੁੰਚ ਗਈ ਹੈ।
ਅਸੀਂ ਛੱਡ ਦਿੱਤੀ ਆਪਣੇ ਘਰੇ ਗਈ। ਮੈਂ ਕਿਹਾ ਉਹਨਾਂ ਦਾ ਨੰਬਰ ਤੇ।
ਆ
ਉਹਨੇ ਕਿਹਾ ਬੜਾ ਬੰਦਾ ਸਾਲਾ ਮਗਰ ਪਿਆ ਨਾ।
ਫਿਰ ਪਿਆਰ ਨਾਲ ਵੀ ਪੁੱਛਣਾ, ਬਾਈ ਬਣ ਕੇ ਨੰਬਰ ਦੇ ਦੇ ਯਾਰ।
ਬਹੁਤ ਮਿਹਨਤ ਕਰਾਂਗਾ ਮੈਂ, ਉਹ ਮੈਂ ਦੱਸ ਨਹੀਂ ਸਕਦਾ ਕੀ ਕੀ ਕਰਿਆ।
ਹਾਂ।
ਮੈਂ ਕਿਹਾ ਪੈਰ ਫੜਦਾ ਤੇਰੇ ਸਾਲਿਆ, ਨੰਬਰ ਦੇ ਦੇ ਉਹਨਾਂ ਦਾ। ਦੱਸ ਯਾਰ। ਉਹਨੇ ਕਿਹਾ ਮੈਂ ਹੋਰ ਯਾਰ ਉਮਰ ਹੁੰਦੀ ਹੈ ਬਾਈ, ਕਿਹੜਾ ਪਤਾ ਲੱਗਦਾ ਯਾਰ।
ਇੱਥੋਂ ਤੱਕ ਵੀ ਜਾ ਵੜੀ ਬਾਬਾ ਗੱਲ। ਹੂੰ।
ਉਹ ਬਾਈ ਇਹ ਲੀੜੇ ਕੱਪੜੇ ਬਾਹਲੇ ਆਉਂਦੇ ਸੀ ਨਾ, ਸ਼ਹਿਰ ਵਾਲੇ ਜ਼ਿਆਦੇ ਦਿੰਦੇ ਆ।
ਹਾਂ।
ਇੱਕ ਵਾਰੀ ਇੱਕ ਭਾਈ ਕੁੜੀ ਆ ਗਈ ਸਾਡੇ ਕੋਲੇ, ਅਸੀਂ ਸ਼ਾਮ ਨੂੰ ਰੁਕੇ ਤੇ ਉੱਤਰ ਲੱਗੀ ਤੇ ਉਹ ਨਾ ਬੈਠੀ ਰਹੀ, ਹੱਸ ਪਈ।
ਅੱਛਾ ਜੀ। ਹੂੰ। ਹੂੰ।
ਕਨੈਕਟਰ ਨੇ ਮੇਰੇ ਨੇ ਮੇਰੇ ਸਾਲੇ ਨੇ ਨਾ ਉਹਨੂੰ ਸੈਂਤ ਸੂੰਤ ਜੀ ਮਿਲਾ ਕੇ ਤੇ ਸੈਟਿੰਗ ਕਰ ਲਈ।
ਹੂੰ।
ਬੱਸਾਂ ਵਾਲਿਆਂ ਦੇ ਕਿੱਸੇ ਦੱਸਦਾ ਤੈਨੂੰ ਮੈਂ।
ਹੂੰ।
ਤੇ ਉਹ ਭਾਈ ਉਹ ਤਾਂ ਦੂਜੇ ਤੀਜੇ ਦਿਨ ਪਹਿਲਾਂ ਤਾਂ ਉਹਦੀ ਭੈਣ ਆ ਗਈ
ਹੂੰ।
ਚਿੱਠੀ ਲੈ ਕੇ, ਜਮੇ ਉਹਦੇ ਵਰਗੀ।
ਅੱਛਾ ਜੀ।
ਉਹ ਕਹਿੰਦਾ ਉਹ ਨਹੀਂ ਆਈ।
ਹੂੰ।
ਕਹਿੰਦੀ ਉਹਦੇ ਘਰ ਵਾਲਾ ਗੁੱਸੇ ਵਾਲਾ, ਉਹ ਘਰੇ ਸੀ ਅੱਜ ਤਾਂ ਨਹੀਂ ਆਈ।
ਅੱਛਾ। ਹੂੰ।
ਮੈਂ ਕਿਹਾ ਗੁੱਸੇ ਵਾਲਾ ਕੁੱਟੂ ਤੈਨੂੰ, ਪੰਗਾ ਨਾ ਲੈ।
ਹੂੰ।
ਉਹ ਜੋ ਆਪਦੇ ਵਾਰੀ ਤੁਹਾਨੂੰ ਦੀਂਦਾ ਨਹੀਂ ਹੁੰਦਾ, ਸਾਡੇ ਵਾਰੀ ਗੁੱਸਾ।
ਹੂੰ। ਹੂੰ। ਵਾਹ।
ਮੈਂ ਕਿਹਾ ਚੰਗਾ।
ਹੂੰ।
ਉਹ ਤਾਂ ਦੂਜੇ ਦਿਨ ਆਪਦੀ ਮਾਂ ਨੂੰ ਲੈ ਕੇ ਆ ਗਈ।
ਅੱਛਾ।
ਸਾਲਿਓ ਮੁੰਡਾ ਦੇਖਣਾ ਹੀ। ਮੈਂ ਕਿਹਾ, ਕਹਿੰਦਾ ਉੱਥੇ ਚਾਹ ਪੀਂਦੇ ਆ, ਮੈਂ ਵੀ ਜਾ ਵੜਿਆ।
ਹਾਂ। ਤੁਹਾਡਾ ਭਲਾ ਹੋ ਜੇ।
ਮਾਂ ਬੈਠੀ ਕੋਲੇ, ਕੁੜੀ ਗੱਲਾਂ ਮਾਰੀ ਜਾਵੇ।
ਲੈ।
ਅਖੇ ਆਪਾਂ ਦਰਬਾਰ ਸਾਹਿਬ ਰਹਿੰਦੇ ਆ, ਚੱਲੀਏ? ਅਖੇ ਮੰਮੀ ਨਾਲ।
ਹਾਂ। ਹਾਂ।
ਉਹ ਆ ਤੇਰੇ ਘਰ ਵਾਲੇ ਕਹਦੇ, ਕਹਿੰਦੀ ਥਾਣੇਦਾਰ ਇੱਥੇ ਹੀ ਆ। ਉਹ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਮੈਂ ਨਹੀਂ ਜਾਣਾ।
ਹਾਂ।
ਤੇਰੀ ਮਿਹਨਤ ਹੈ ਜਾਂ ਜਾਂਦਾ ਰਹਾ। ਮੈਂ ਕਿਹਾ,
ਆ ਜਾਵੜਾ।
ਕਹਿੰਦਾ ਨਾ, ਇੱਕ ਤਾਂ ਊਂ ਗੁੱਸੇ ਵਾਲਾ, ਇੱਕ ਹੈ ਥਾਣੇਦਾਰ, ਕਹਿੰਦਾ ਭੈਣ ਦੇਣਾ ਕੁੱਟੂ ਬਹੁਤ।
ਹਾਂ ਹਾਂ।
ਹੂੰ ਕਹਿੰਦੀ ਮੈਂ ਤਾਂ ਸ਼ਕਰੀ ਵਾਲਿਆਂ ਦਾ ਛੱਡ ਕੇ ਤੇਰੇ ਨਾਲ ਗੱਲ ਕੀਤੀ, ਤੂੰ ਡਰੀ ਜਾਂਦਾ। ਉਹ ਮੈਂ ਕਿਹਾ ਚੱਲ ਭੈਣ ਦੀ ਲੰਨ ਦੇਣੇ, ਮੈਂ ਕਿਹਾ
ਸ਼ਕਰੀਆ ਦਾ।
ਉਹਨਾਂ ਦਾ ਡਰਾਈਵਰ ਸੀਗਾ। ਮੈਂ ਤਾਂ ਕਹਿੰਦੀ ਸ਼ਕਰੀ ਵਾਲਾ ਦਾ ਡਰਾਈਵਰ ਛੱਡ ਕੇ ਤੇਰੇ ਨਾਲ ਗੱਲ ਕਰੀ, ਤੂੰ ਡਰੀ ਜਾਂਦਾ, ਤੂੰ ਜਾਂਦਾ ਹੀ ਨਹੀਂ।
ਹੂੰ। ਹਾਂ।
ਮੈਂ ਕਿਹਾ ਚੱਲ ਉੱਥੋਂ ਵਾਲੇ ਤਾਂ ਬਾਬਾ ਗੁਰੂ ਘਰ ਨੂੰ ਦੋ ਜਗ੍ਹਾ ਤੇ ਹੀ ਵਰਤਦੇ ਆ, ਆਹ ਲੰਗਰ ਛਕਣ ਨੂੰ ਤੇ ਜਾਂ ਕਮਰਾ ਲੈਣ ਨੂੰ।
ਸਹੀ ਗੱਲ ਆ ਜੀ, ਬਿਲਕੁਲ।
ਹੈਂ, ਮੱਥਾ ਮੁੱਤਾ ਨਹੀਂ ਟੇਕਦੇ, ਉਹ ਭੀੜ 'ਚ ਖੜੇ ਭੈਣ ਦੇ ਬੁੜੀਆਂ ਹੀ ਛਿੜੀ ਜਾਂਦੇ ਆ।
ਹੂੰ ਹੂੰ। ਸਹੀ ਗੱਲ ਆ ਜੀ।
ਹੈਂ, ਮੈਂ ਦੇਖਿਆ ਬਹੁਤ ਘੱਟ ਲੋਕ ਆ ਬਾਬਾ ਜਿਹੜੇ ਗੁਰੂ ਘਰ ਨੂੰ ਮੰਨਦੇ ਆ।
ਹੂੰ। ਬਹੁਤ ਸ਼ਰਧਾ ਨਾਲ ਜਾਂਦੇ, ਸਹੀ ਗੱਲ ਆ ਜੀ।
ਹਾਂ, ਸਾਡੇ ਵਾਲੇ ਰਹਿੰਦੇ ਸੀ ਉੱਥੇ, ਜਾਂਦੇ ਸਾਡੇ ਕੋਲੇ ਬੁੜੀਆਂ ਜਾ ਵੜਦੀਆਂ ਸੀ ਜਦੋਂ ਅਸੀਂ ਉੱਥੇ ਰਹਿੰਦੇ ਸੀ ਜਾਟੀ ਪਿੰਡ।
ਹੂੰ ਹੂੰ
ਉਹ ਕਹਿੰਦੀਆਂ ਦੇਖ ਲੈ ਇਹ ਕਿੰਨੇ ਚੰਗੇ ਆ, ਦੋ ਟਾਈਮ ਗੁਰੂ ਘਰ ਜਾਂਦੇ ਆ।
ਹੂੰ
ਹੈਂ, ਆਪਾਂ ਅਸੀਂ ਕਿਤੇ ਕਿਤਾਈ ਆਉਂਦੀਆਂ, ਤੁਸੀਂ ਸਾਨੂੰ ਉਦੋਂ ਵੀ ਨਹੀਂ ਲਿਜਾਂਦੇ। ਮੈਂ ਕਿਹਾ ਇਹ ਤਾਂ ਲੰਗਰ ਛਕਣ ਜਾਂਦੇ ਆ ਬਈ, ਆਪਾਂ ਘਰੇ ਬਣਾਓ।
ਹੂੰ ਹੂੰ।
ਜਿਹੜੇ ਨੇੜੇ ਰਹਿੰਦੇ ਹੁੰਦੇ ਆ, ਲੰਗਰ ਉਹਨਾਂ ਵਾਸਤੇ ਨਹੀਂ ਹੁੰਦਾ, ਮੈਂ ਕਿਹਾ ਬਾਹਰੋਂ ਆਇਆਂ ਵਾਸਤੇ ਹੁੰਦਾ।
ਬਿਲਕੁਲ ਜੀ, ਬਾਹਰੋਂ ਵਾਲਿਆਂ ਵਾਸਤੇ।
ਇਹ ਤਾਂ ਦੋਏ ਟਾਈਮ ਛਕਣ ਜਾਂਦੇ ਆ।
ਹਾਂ
ਉਹੀ ਗੱਲ ਦੂਜੇ ਦਿਨ ਕਿਤੇ ਇਹਨਾਂ ਨੇ ਗੱਲਾਂ ਬਾਤਾਂ ਕਰਦੀਆਂ ਨੇ, ਗੱਲ ਛੇੜ ਲਈ ਉਹਨਾਂ ਦੀ ਬਹੂ ਨਾਲ, ਦਿੱਲੀ ਵਾਲੇ ਹੁੰਦੇ ਜਿੱਥੇ ਅਸੀਂ ਰਹਿੰਦੇ ਸੀ।
ਹਾਂ
ਉਹ ਕਹਿੰਦੇ ਫਿਰ ਤੁਸੀਂ ਜਾਣੀ ਜਾਂਦੇ ਆ ਤੇ ਹੋਰ ਨਾਲੇ ਤਾਂ ਧੂਏ ਤੋਂ ਬਚ ਜਾਈਦਾ, ਅੱਗ ਫੂਕਾਂ ਮਾਰੀ ਜਾਓ ਚੁੱਲ੍ਹੇ 'ਚ, ਨਾਲੇ ਤਾਂ ਪ੍ਰਸ਼ਾਦਾ ਛਕ ਜਾਈਦਾ, ਨਾਲੇ ਗੇੜਾ ਨਿਕਲ ਜਾਂਦਾ ਕਿ।
ਹਾਂ ਹਾਂ ਹਾਂ, ਸਹੀ ਗੱਲ ਆ। ਉਹੀ ਬਣਾਇਆ ਭੈਣ ਦੇ ਨਾਲ ਹਨਾ ਸੈਰ ਸਪਾਟਾ ਵੀ।
ਹਾਂ, ਉਹ ਗਾਂ ਜਿਹੜੇ ਪ੍ਰਸ਼ਾਦੇ ਵਾਲੇ ਹੁੰਦੇ ਸੀਗੇ, ਜਿਵੇਂ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਚੌਂਕ 'ਚ ਨਾ, ਉਹ ਏਡੇ ਗਾਂ ਪਹਿਚਾਣ ਵਾਲੇ ਹੁੰਦੇ ਸੀ, ਉਹਨਾਂ ਨੂੰ ਵੀ ਪਤਾ ਹੁੰਦਾ ਸੀ ਵੀ ਆਹ ਡੇਲੀ ਵਾਲੇ ਆ।
ਹੂੰ।
ਉਹ ਕਹਿੰਦਾ ਲਿਆ ਮਿੱਠੇ ਵਾਲਾ ਚੱਕ ਕੇ, ਰਾਤ ਵਾਲਾ ਕਹਿੰਦਾ ਲਿਆ ਇੱਧਰ ਦੇ।
ਹਾਂ, ਡੇਲੀ ਵਾਲੇ। ਹੂੰ ਹੂੰ।
ਉਹ ਵੀ ਨਹੀਂ ਦਿੰਦੇ ਸੀ ਤਾਜ਼ੀਆਂ ਉਹਨਾਂ ਨੂੰ, ਪਰ ਉਹ ਵੀ ਐਡੇ ਬੇਸ਼ਰਮ ਰਾਤ ਵਾਲੀਆਂ ਖਾ ਕੇ ਹੀ ਆ ਜਾਂਦੇ ਸੀ।
ਐ ਤੁਹਾਡਾ ਭਲਾ।
ਢਿੱਡ ਭਰਨਾ ਕਹਿੰਦੇ, ਘਰੇ ਰੋਟੀ ਨਹੀਂ ਲਾਉਣੀ।
ਆਏ ਹਾਏ ਹਾਏ, ਕਿੱਡੀ ਮਾੜੀ ਗੱਲ ਆ ਜੀ ਇਹ।
ਤੇ ਸ਼ਾਮ ਨੂੰ ਉਹ ਮੇਰੇ ਕਨੈਕਟਰ ਦੇ ਘਰ ਵਾਲੇ ਹੱਸੀ ਆ, ਮੈਂ ਕੀ ਹੋ ਗਿਆ ਭੈਣੇ? ਕਹਿੰਦੀ ਵੀਰੇ ਤੇਰੀ ਗੱਲ ਸਹੀ ਹੈ, ਕਹਿੰਦੀ ਇਹ ਕਹਿੰਦੀ ਨਾਲੇ ਰੋਟੀਆਂ ਖਾਇਆ ਇਹਦੀਆਂ, ਨਾਲੇ ਚੈਰ ਹੋ ਜਾਂਦੀ ਹੈ, ਕਹਿੰਦੀ ਮੱਥਾ ਟੇਕਣ ਦਾ ਤਾਂ ਨਾਂ ਹੀ ਨਹੀਂ ਲਿਆ।
ਹਾਂ
ਮੈਂ ਕਿਹਾ ਮੈਨੂੰ ਪਤਾ ਹੈ ਇਹ ਬਾਪੇ ਆ, ਮੈਂ ਕਿਹਾ ਜਾਂਦੇ ਆ ਆਈਂ ਖਾਂਦੇ ਆ।
ਹਾਂ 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 ਹੀ ਕਰਦੇ ਆ, ਕਿੱਡੀ ਮਾੜੀ ਗੱਲ ਆ ਜੀ।
ਹੈਂ, ਹੋਰ ਯਾਰ ਦੇਖ ਯਾਰ, ਐਂ ਥੋੜੀ ਚਾਹੀਦਾ ਯਾਰ ਹਨਾ। ਪਹਿਲੀ ਗੱਲ ਤਾਂ ਗੁਰੂ ਘਰ ਆ ਜਾਂ ਜਿੱਥੇ ਲੰਗਰ ਲੱਗਿਆ ਨਾ, ਜਿਹੜੇ ਉਸ ਪਿੰਡ ਦੇ ਹੁੰਦੇ ਆ ਨਾ, ਉਹਨਾਂ ਦਾ ਹੱਕ ਨਹੀਂ ਹੁੰਦਾ।
ਬਿਲਕੁਲ। ਹੂੰ। ਹਾਂ,
ਲੰਗਰ ਹੁੰਦਾ ਦੂਰ ਦਰਾਡੇ ਵਾਲਿਆਂ ਲਈ,
ਦੂਰ ਦਰਾਡੇ ਵਾਲਾ ਵੀ ਹੁੰਦਾ।
ਠੀਕ ਹੈ। ਜੇ ਗੁਰੂ ਦੇ ਘਰੇ ਅਤੁੱਟ ਵਰਤ ਰਿਹਾ, ਬਿਲਕੁਲ ਮੈਂ ਕਹਿੰਦਾ ਵੀ ਗੁਰੂ ਦੇ ਘਰੇ ਕੋਈ ਘਾਟਾ ਨਹੀਂ। ਹਾਂ, ਜਦ ਆਪਾਂ ਨੂੰ ਪ੍ਰਮਾਤਮਾ ਨੇ ਆਪਣੇ ਘਰੇ ਨਹੀਂ ਦਿੱਤਾ, ਉਹ ਮਜਬੂਰੀ ਹੈ।
ਹੂੰ। ਉਹ ਮਜਬੂਰੀ ਆ।
ਜੋ ਤੁਹਾਨੂੰ ਘਰੇ ਸਭ ਕੁਝ ਦਿੱਤਾ ਹੈ ਤੇ ਤੁਸੀਂ ਮੱਥਾ ਟੇਕਣ ਨਹੀਂ ਜਾਂਦੇ, ਤੁਸੀਂ ਇਕੱਲਾ ਲੰਗਰ ਛਕਣ ਜਾਂਦੇ, ਤਾਂ ਤੁਸੀਂ ਪਾਪ ਕਮਾ ਰਹੇ ਹੋ।
ਹੂੰ। ਲੰਗਰ ਖਾਣ ਜਾਂਦੇ ਆ, ਸਹੀ ਗੱਲ ਆ ਜੀ।
ਹੈਂ, ਕਿਉਂ ਇਕੱਠਾ ਕਰੀ ਜਾਂਦੇ ਯਾਰ?
ਹਾਂ
ਬਹੁਤ ਕਿੱਸੇ ਆ ਉੱਥੋਂ ਦੇ ਲੋਕਾਂ ਦੇ ਵਿੱਚ, ਬਹੁਤ ਵਧੀਆ, ਮਤਲਬ ਕਿ ਬਹੁਤ ਗਲਤ ਗੱਲਾਂ ਨੇ ਜਿਹੜੀਆਂ, ਇੱਕ ਉਹ ਬਹੁਤ ਖੁੱਲੇ ਸੁਭਾਅ ਦੇ ਲੋਕ ਨੇ।
ਹਾਂ। ਅੱਛਾ ਜੀ। ਹਾਂ।
ਆਏ ਹੈ ਨਹੀਂ ਮਤਲਬ ਉਹਨਾਂ ਨੂੰ ਐਡਾ ਕੋਈ, ਮਤਲਬ ਸ਼ਹਿਰ 'ਚ ਮੈਂ ਦੇਖਿਆ ਜਿਹਦੇ ਘਰੇ ਅਸੀਂ ਰਹਿੰਦੇ ਹੁੰਦੇ ਸੀ, ਮਤਲਬ ਉਹਨਾਂ ਨੂੰ ਇੰਨਾ ਨਹੀਂ ਸੀਗਾ।
ਹੂੰ
ਉਹਨਾਂ ਦੀ ਬਹੂ ਭਾਈ ਕਿਸੇ ਨਾਲ ਹੋਰ ਕਿਤੇ ਗਲਤ ਗੁਲਤ ਹੋ ਗਈ ਕਿਸੇ ਡਰਾਈਵਰ ਡਰੂਵਰ ਨਾਲ, ਉਹ ਡਰਾਈਵਰ ਸਾਨੂੰ ਜਾਣਦਾ ਸੀ, ਤੇ ਉਧਰੋਂ ਅਸੀਂ ਆ ਗਏ, ਉਧਰੋਂ ਉੱਤੇ ਚੜਿਆ ਵਾ ਭੈਣ ਦਾ ਖਸਮ, ਉਹ ਬਾਹਰ ਨਾ ਨਿਕਲੇ ਹੁਣ।
ਹੂੰ, ਅੱਛਾ ਜੀ। ਹੂੰ ਹੂੰ
ਉਹ ਕਹਿੰਦਾ ਮੈਨੂੰ ਦੋਨੇ ਜਾਣਦੇ ਆ।
ਹੂੰ।
ਥੱਲੇ ਕੁੜੀ ਬਿਠਾਈ ਉਹਨੇ ਆਪਦੀ ਨਨਾਣ ਵੀ ਰਾਖੀ ਰੱਖੀ।
ਅੱਛਾ ਜੀ।
ਮੈਂ ਕੋਈ ਦਾਲ ਚ ਕਾਲਾ ਹੈ ਕੁੜੀਏ?
ਹਾਂ ਹਾਂ
ਕਹਿੰਦੀ ਨਹੀਂ। ਜਦੋਂ ਮੈਂ ਬੋਲਦਾ ਸੁਣਿਆ, ਮੈਂ ਕਿਹਾ ਦਾਲ ਹੀ ਕਾਲੀ ਹੈ, ਬਾਜ ਆ ਰਹੀ ਹੈ, ਤੂੰ ਆਪਦੀ ਭਾਬੀ ਦੀ ਰਾਖੀ ਬੈਠੀ ਹੈ।
ਹਾਂ, ਆਵਾਜ਼ ਆ ਰਹੀ ਹੈ।
ਕਹਿੰਦੀ ਹੂੰ।
ਹਾਂ
ਮੈਂ ਕਿਹਾ, ਮੇਰਾ ਕਰੈਕਟਰ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਕੁੜੀ ਰਾਖੀ ਬੈਠੀ ਆਦੀ ਭਾਬੀ ਦੀ। ਕਹਿੰਦਾ ਸੱਚੀ ਬੈਠੀ ਹੈ?
ਹਾਂ ਹਾਂ ਹਾਂ
ਹਾਂ। ਕੌਣ ਹੈ ਇਹ? ਉਹ ਕਹਿੰਦੀ ਉਹ ਵੀ ਤੁਹਾਡੇ ਵਾਂਗੂ ਡਰਾਈਵਰ ਹੀ ਹੈ।
ਹਾਂ,
ਕਹਿੰਦਾ ਲਾ ਲਓ,
ਲਾ ਲਓ। ਹਾਂ ਹਾਂ ਹਾਂ।
ਅਸੀਂ ਤਾਂ ਇੱਥੇ ਹੀ ਆ, ਅਸੀਂ ਨਹੀਂ ਜਾਣਾ। ਉਤਰਿਆ ਹੋਇਆ ਬਾਈ ਕਿਵੇਂ ਆ? ਕਹਿੰਦਾ ਆ ਸਾਧੂ ਆ ਸੀ। ਕਿਵੇਂ ਆ ਹੈ? ਉਹ ਉਤਰਿਆ, ਮੇਰਾ ਕਰੈਕਟਰ ਚੜ ਗਿਆ।
ਹੂੰ, ਤੁਹਾਡਾ ਭਲਾ ਹੋ ਜੇ।
ਉਹ ਕਹਿੰਦਾ ਓਏ ਭਾਬੀ ਕਿਵੇਂ ਆ? ਅਗੇ ਕਿਵੇਂ ਹੂੰ ਆਏ ਹੂੰ ਆਉਣ ਵਾਲੇ ਅੰਕਲ ਨੂੰ ਦੱਸੂ।
ਹੂੰ ਹੂੰ।
ਕਹਿੰਦਾ ਮੇਰਾ ਸਾਲਾ ਹੋਰ ਰਹਿ ਪਿਆ ਉੱਤੇ।
ਬਲੈਕਮੇਲ ਕਰ ਲਈ ਹੈ।
ਮੈਂ ਕੁੜ ਕੇ ਕਰੈਕਟਰ ਨਹੀਂ ਉਤਰਿਆ, ਭਾਬੀ ਕੋਲੇ ਆ।
ਹੂੰ ਹੂੰ
ਮੈਂ ਕਿਹਾ ਚੱਲ ਸਾਲਾ, ਮੈਂ ਕਿਹਾ ਉਹ ਨਹੀਂ ਉਤਰਦਾ ਹੁਣ। ਥੋੜੇ ਦਿਨਾਂ ਬਾਅਦ ਵੇਖਿਆ ਮੇਰਾ ਸਾਲਾ ਬਾਜ਼ਾਰ 'ਚ ਕੁੜੀ ਨੂੰ ਲਈ ਫਿਰੇ ਉਹਨਾਂ ਦੀ ਨੂੰ। ਮੈਂ ਕਿਹਾ ਓਏ ਭੈਣ ਦਣਿਆ ਕਿੱਧਰ ਹੂੰ?
ਹੂੰ।
ਚੁੱਪ ਹੋਏ। ਕਹਿੰਦਾ ਘਰੇ ਨਾ ਦੱਸੀ।
ਹਾਂ ਹਾਂ
ਮੈਂ ਕਿਹਾ ਤੂੰ ਕਿਤੇ ਕਿਸੇ ਨੂੰ ਲੈ ਕੇ ਆਇਆ ਨਾ ਕਿਤੇ ਕਿਸੇ ਨੂੰ। ਕਹਿੰਦਾ ਬੰਦੇ ਹੀ ਬਚੇ ਆ ਇਹਨਾਂ ਦੇ ਘਰੇ ਮੇਰੇ ਕੋਲੋਂ ਤਾਂ। ਕਹਿੰਦਾ
ਹਾਂ
ਕਹਿੰਦਾ ਮੈਨੂੰ ਲੱਗਦਾ ਮੈਂ ਉਹਨਾਂ ਨੂੰ ਨਾ ਘੁਮਾਉਣ ਲਿਆ ਮੈਂ ਕਿਤੇ।
ਹਾਂ।
ਕਹਿੰਦਾ ਤੂੰ ਆਪਦਾ ਕੰਮ ਕਰ ਭਰਾਵਾ। ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਇੱਥੇ ਖੁੱਲਾ। ਮੈਂ ਕਿਹਾ ਠੀਕ ਹੈ, ਸਭ ਰੇ ਦਿਓ।
ਏ ਤੁਹਾਡਾ
ਮੈਂ ਕਿਹਾ ਕਿੱਧਰ ਨੂੰ ਚੱਲੀ ਜਾਂਦੀ ਦੁਨੀਆ ਯਾਰ।
ਸਹੀ ਗੱਲ ਆ ਬਾਬੇ।
ਯਾਰ ਖਰਾਬ ਹੋ ਗਿਆ ਮਾਹੌਲ।
ਹੂੰ
ਨਨਾਣ ਭਰਜਾਈ ਦਾ ਪਰਦਾ ਨਹੀਂ ਰਿਹਾ ਹੈ, ਨੂੰਹ ਸੱਸ ਦਾ ਪਰਦਾ ਨਹੀਂ ਰਿਹਾ ਹੈ, ਪਿਓ ਧੀ ਨਾਲ ਕੁਕਰਮ ਕਰੀ ਜਾਂਦਾ ਹੈ।
ਹੂੰ। ਸਹੀ ਗੱਲ ਹੈ। ਹਾਂ ਹਾਂ ਹਾਂ,
ਠੀਕ ਹੈ ਯਾਰ, ਕਿੰਨਾ ਕੁਛ ਹੋਈ ਜਾਂਦਾ ਧਰਤੀ ਤੇ।
ਬਹੁਤ ਬੁਰੇ ਹਾਲ ਆ ਜੀ।
ਹੂੰ ਯਾਰ ਮਤਲਬ ਜਿਹੜੇ ਉੱਥੇ ਭਈਏ ਬਹੁਤ ਰਹਿੰਦੇ ਆ ਜੀ, ਬਹੁਤ ਜ਼ਿਆਦੇ ਭਈਏ, ਹਿਮਾਚਲੀਏ, ਖੱਡੀਆਂ ਲਾਈਆਂ ਕੱਪੜੇ ਵਾਲੀਆਂ, ਸਾਰੇ ਹਿਮਾਚਲ ਵਾਲੇ ਆ, ਸਾਰੇ ਪੰਜਾਬਣਾਂ ਕੁੜੀਆਂ ਨਾਲ ਰਹਿੰਦੇ ਆ ਬਈ।
ਹੂੰ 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 ਹੂੰ।
ਠੀਕ ਹੈ ਯਾਰ, ਕਿੱਥੇ ਯਾਰ ਜਾ ਕੇ ਸਾਲਾ ਯਾਰ ਨਰਕ ਬਣ ਗਈ ਜ਼ਿੰਦਗੀ।
ਨਰਕ ਬਣ ਗਈ, ਸਹੀ ਗੱਲ ਆ ਜੀ।
ਇੱਕ ਯਾਰ ਕੁੜੀਆਂ ਨੇ ਯਾਰ ਪੰਜਾਬ ਨੂੰ ਨਰਕ ਬਣਾਤਾ।
ਹਾਂ।
ਠੀਕ ਹੈ ਯਾਰ, ਤੁਸੀਂ ਭਈਏ ਨਾਲ, ਹਿਮਾਚਲ ਵਾਲੇ ਮੁੰਡੇ ਨਾਲ ਯਾਰ ਤੁਸੀਂ ਇਹ ਖੇ ਖਾਂਦੇ ਆ ਯਾਰ, ਸਾਡੀ ਪੱਗ ਯਾਰ ਢਿੱਲੀ ਹੋ ਜਾਂਦੀ ਹੈ।
ਹਾਂ, ਸਹੀ ਗੱਲ ਆ ਜੀ।
ਠੀਕ ਹੈ, ਠੀਕ ਹੈ, ਉਮਰ ਸਭ ਤੇ ਆਉਂਦੀ ਆ, ਪਰ ਮੁੰਡੇ ਪੰਜਾਬ ਦੇ ਮਰ ਗਏ ਹੈਂ।
ਹਾਂ, ਸਹੀ ਗੱਲ ਹੈ।
ਯਾਰ ਉੱਥੇ ਜਾ ਕੇ ਸਾਡੇ ਨਾਲ ਨਾ ਇੱਕ ਵਾਰੀ ਟ੍ਰੇਨ 'ਚ ਭਈਏ ਆ ਰਹੇ ਆ,
ਅੱਛਾ ਜੀ।
ਠੀਕ ਹੈ, ਤੇ ਰਾਜਸਥਾਨ ਚੋਂ।
ਅੱਛਾ ਜੀ। ਹੂੰ
ਮੈਂ ਕਿਹਾ ਵੀ ਕਿੱਥੇ ਕੰਮ ਕਰਦੇ ਸੀ? ਕਹਿੰਦਾ ਗੁਜਰਾਤ।
ਹੂੰ।
ਮੈਂ ਕਿਹਾ ਹੁਣ? ਕਹਿੰਦਾ ਹੁਣ ਅਸੀਂ ਪੰਜਾਬ ਚੱਲੇ ਆ।
ਹੂੰ।
ਕਹਿੰਦਾ ਉੱਧਰ ਜਾਵਾਂਗੇ ਕਪੂਰਥਲੇ ਵੱਲ, ਉੱਧਰ ਕਹਿੰਦਾ ਜਲੰਧਰ, ਅੰਮ੍ਰਿਤਸਰ, ਕਹਿੰਦਾ ਪਰਾਂ ਸਾਡੇ ਬੰਦੇ ਬਹੁਤ ਰਹਿੰਦੇ ਆ, ਪਰਾਂ ਉੱਧਰ ਕਪੂਰਥਲਾ ਸਾਰਾ ਬਾਹਰ ਹੈ ਕਹਿੰਦਾ। ਮੈਂ ਕਿਹਾ ਹਾਂ। ਕਹਿੰਦਾ ਉੱਥੇ ਸਾਡੇ ਬੰਦੇ ਬਹੁਤ ਰਹਿੰਦੇ ਆ। ਕਹਿੰਦਾ ਤਨਖਾਹ ਇੱਥੇ ਕਹਿੰਦਾ ਇੰਨੀ ਸੀ। ਮੈਂ ਕਿਹਾ ਇੱਥੇ ਤਾਂ ਜ਼ਿਆਦਾ ਸੀ ਫਿਰ। ਕਹਿੰਦਾ ਕੱਲੀ ਤਨਖਾਹ ਦਾ ਥੋੜੀ ਆ ਸਰਦਾਰ ਜੀ, ਜ਼ਿੰਦਗੀ ਵੀ ਸੁਖੀ ਚਾਹੀਏ ਨਾ।
ਹੂੰ। ਹੂੰ। ਹੂੰ।
ਕਹਿੰਦਾ ਉਧਰ ਔਰतें ਹੀ ਆ, ਬੰਦਾ ਤਾਂ ਹੈ ਨਹੀਂ। ਕਹਿੰਦਾ ਹਮ ਹੀ रहते हैं। ਕਹਿੰਦਾ ਕਹਿੰਦਾ हमारे उधर भाई है, ਕਹਿੰਦਾ उधर भाभी बनी हुई है हमारी, ये है वो है। ਕਹਿੰਦਾ ਉਹ ਕਹਿੰਦੇ ਆ ਜਾਓ इधर और भी है, हम उधर ही रहेंगे।
ਅੱਛਾ।
ਕਹਿੰਦਾ ਭੈਣ ਚੋਦ ਮੈਨੂੰ ਇੱਕ ਚੜੇ ਇੱਕ ਉਤਰੇ, ਮੇਰਾ ਜੀ ਕਰੇ ਭਈਆ ਟ੍ਰੇਨ 'ਚ ਚਲਾ ਕੇ ਥੱਲੇ ਮਾਰਾਂ, ਪਰ ਮੈਂ ਕਿ ਇਹਨੂੰ ਮਾਰੇਗਾ ਜਿਹੜੇ ਮੇਰੇ ਸਾਲੇ ਉੱਥੇ ਬੈਠੇ ਆ ਹੈਂ।
ਹਾਂ। ਉੱਥੇ ਬੈਠੇ ਆ, ਹਾਂ।
ਹਾਲਾਂਕਿ ਆਪਣੇ ਹੋਇਆ ਇੱਕ ਬੰਦਾ ਦੇਖੋ ਇੱਥੋਂ ਤੱਕ ਹੋ ਗਿਆ, ਇੱਕ ਬੰਦਾ ਬਾਹਰ ਰਹਿੰਦਾ ਸੀ, ਘਰ ਵਾਲੀ ਇੱਥੇ ਰਹਿੰਦੀ ਸੀ, ਉਹ ਭਈਆ ਰੱਖਿਆ ਵਾ ਸੀ ਘਰੇ ਉਹਦਾ।
ਹਾਂਜੀ। ਹਾਂਜੀ। ਅੱਛਾ ਜੀ। ਹੂੰ। ਅੱਛਾ ਜੀ। ਹਾਂ।
ਜਦੋਂ ਉਹ ਆਇਆ ਤਾਂ ਜਵਾਕ ਚੱਕੀ ਫਿਰੇ, ਜਵਾਕ ਕਾਲਾ।
ਹਾਂ। ਤੁਹਾਡਾ ਭਲਾ ਹੋ ਜੇ।
ਉਹ ਕਹਿੰਦਾ ਇਹ ਕੀ ਦਾ? ਕਹਿੰਦੇ ਇਹਦਾ ਭਈਏ ਦਾ ਆਪਣੇ ਦਾ।
ਹਾਏ ਹਾਏ ਹਾਏ।
ਕਹਿੰਦੇ ਇਹਦਾ ਊਂ ਮੇਰੇ ਕੋਲ ਆ।
ਹਾਂ।
ਤੇ ਇਹ ਭਈਏ ਦੇ ਘਰ ਵਾਲੀ ਗਈ ਵੀ ਇੱਥੇ ਛੱਡ ਗਈ।
ਹੈਂ।
ਉਹਨੂੰ ਸ਼ੱਕ ਪੈ ਗਿਆ ਵੀ ਭੈਣ ਚੋਦ ਕੋਈ ਗੱਲ ਆ।
ਹਾਂ।
ਉਹਨੇ ਪਿੰਡ ਚੋਂ ਕੰਸੋਲ ਲੈਣੀ ਸ਼ੁਰੂ ਕਰਤੀ।
ਹਾਂ।
ਉਹ ਕਹਿੰਦੇ ਤੇਰੇ ਘਰ ਵਾਲੀ ਦਾ ਜਵਾਕ ਭਈਏ ਦਾ ਹੋਇਆ ਉਹਦੇ।
ਹਾਂ। ਅੱਛਾ। ਇਦੂ ਭੈੜਾ ਹੋਰ ਕੰਮ ਕੀ ਹੋਊ?
ਉਹਨੇ ਬਾਈ ਜੀ ਪਤਾ ਨਹੀਂ ਲੱਗਣ ਦਿੱਤਾ ਆਪਦੇ ਘਰ ਵਾਲੀ ਨੂੰ ਜਮੇ ਹੀ ਵੀ ਮੈਨੂੰ ਪਤਾ ਲੱਗ ਗਿਆ।
ਅੱਛਾ ਜੀ। ਹਾਂ।
ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਚੰਗਾ ਮੇਰੀ ਫਲੈਟ ਹੈ।
ਹੂੰ।
ਉਹ ਕਹਿੰਦਾ ਚੱਲ ਤੈਨੂੰ ਚੜਾਇਆ ਆਈਏ ਭਈਆ, ਤੂੰ ਵੀ ਨਾਲ ਚੱਲ, ਚੜਾ ਕੇ ਆਉਣਾ ਸਰਦਾਰ ਨੂੰ।
ਹੂੰ। ਹੂੰ।
ਤੂੰ ਭਈਆ ਤਾਂ ਨਾਲ ਲੈ ਜਾਣਾ ਹੀ ਸੀ ਉਹਨੇ, ਭਈਆ ਤਾਂ ਉਹਦੇ ਘਰ ਵਾਲਾ ਸੀ ਬਣਾਇਆ ਵਾ।
ਹੂੰ। ਹਾਂ।
ਨਾਲ ਹੀ ਭਈਏ ਨੂੰ ਲੈ ਗਈ ਚੜਾਉਣ, ਉੱਥੇ ਉਹਨੂੰ ਤਾਰ ਕੇ ਦਿੱਲੀ।
ਹੂੰ। ਹਾਂ। ਹਾਂ।
ਤੇ ਉਹ ਐਵੇਂ ਕਹਿੰਦਾ ਚਲੋ ਤੁਸੀਂ ਜਾਓ ਬਸ ਮੈਂ ਹੁਣ ਫਲੈਟ ਹੋ ਜੂ ਮੇਰੀ।
ਹਾਂ। ਹਾਂ।
ਉਹ ਮੁੜਿਆ ਏ, ਦਿਨੇ ਦਿਨੇ ਘਰੇ ਆ ਗਈ।
ਹਾਂ। ਹਾਂ।
ਮਗਰੇ ਉਹ ਆ ਗਿਆ, ਗਿਆਰਾਂ ਕੁ ਵਜੇ ਕੰਧ ਆ ਟੱਪਿਆ, ਅੰਦਰ ਪਏ ਸੀ ਵੜਤੇ ਹੂੰ ਛੜਾ ਤੇ ਛੱਕੇ ਸ਼ੇਰ ਨੇ।
ਹਾਂ। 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 ਹੈਂ। ਬਿਲਕੁਲ ਜੀ, ਐਂ ਕਰਨਾ ਚਾਹੀਦਾ। ਹਾਂ।
ਉਹ ਤਾਂ ਹੋਈ ਨਾ ਮਰਦਾਂ ਵਾਲੀ ਗੱਲ ਹੈ।
ਸਹੀ ਗੱਲ ਹੈ ਜੀ। ਹਾਂ।
ਉਹ ਪੇਸ਼ ਹੋ ਗਿਆ, ਉਹਨੇ ਕਿਹਾ ਬਾਹਰ ਜਾਣ ਬਜਾਏ ਭੈਣ ਚਦਾ ਗਿਆ ਬਾਹਰ।
ਹਾਂ। ਹਾਂ।
ਹੋ ਵੀ ਆਪਦੀ ਅਣਖ ਹੈ ਯਾਰ, ਪਹਿਲਾਂ ਉਹ ਪਗਾ।
ਹਾਂ, ਸਹੀ ਗੱਲ ਆ ਜੀ। ਉਹ ਭਗਾ, ਸਹੀ ਗੱਲ ਆ। ਪਿੰਡ ਚ ਰਿਹਾ ਕੀ ਨਾ ਹੈ।
ਹਾਂ, ਆਹ ਹਾਲਾਤ ਹੋ ਗਏ ਸਾਡੇ
ਹਾਂ।
ਯਾਰ। ਜੇ ਤੁਹਾਨੂੰ ਕੋਈ ਲੱਗਦਾ ਭਈਆ ਆਏ ਆ ਯਾਰ, ਝਟਕਾ ਦਿਓ, ਝਟਕਾ ਦਿਓ ਯਾਰ, ਦਫਾ ਕਰੋ ਇਹੋ ਜਿਹੀ ਜ਼ਿੰਦਗੀ ਤੋਂ, ਲੈਣਾ ਕੀ ਹੈ ਯਾਰ ਹੈਂ।
ਸਹੀ ਗੱਲ ਆ ਜੀ। ਹਾਂ। ਹੂੰ।
ਮੈਂ ਤਾਂ ਕਹਿੰਦਾ ਉੱਥੇ ਜੇ ਪੁਲਿਸ ਵੀ ਬੰਦੇ ਨੂੰ ਨਜਾਇਜ਼ ਤੰਗ ਕਰਦੀ, ਉਹ ਵੀ ਗਲਤ ਹੈ, ਕਿਉਂਕਿ ਹੈ ਤਾਂ ਇਹ ਵੀ ਪੰਜਾਬੀ ਆ, ਬੇਇੱਜ਼ਤੀ ਤਾਂ ਇਹਨਾਂ ਦੀ ਵੀ ਉਹਨੂੰ ਹੀ ਆ।
ਹਾਂ, ਸਹੀ ਗੱਲ। ਪੰਜਾਬੀ ਆ। ਹਾਂ।
ਜੇ ਹੁਣ ਨਸ਼ਾ ਹੈ, ਨਸ਼ਾ ਇਹ ਥੋੜੀ ਵੇਂਦਾ ਵੀ ਇਹ ਪੁਲਿਸ ਵਾਲੇ ਦਾ ਮੁੰਡਾ, ਇਹਨੂੰ ਨਹੀਂ ਲੱਗਣਾ ਮੈਂ, ਲੱਗਦਾ ਤਾਂ ਉਹਨਾਂ ਦੇ ਘਰੇ ਵੀ ਹੈ।
ਹਾਂਜੀ। ਹਾਂ, ਉਹਨਾਂ ਦੇ ਘਰੇ ਵੀ ਲੱਗਦਾ
ਠੀਕ ਹੈ, ਦੁੱਖ ਤਾਂ ਉਹਨਾਂ ਨੂੰ ਵੀ ਓਡਾ ਹੀ ਹੁੰਦਾ।
ਜੀ।
ਕਿੰਨੇ ਮੁਲਾਜ਼ਮਾਂ ਦੇ ਮੁੰਡੇ, ਕਿੰਨੇ ਮੁਲਾਜ਼ਮ ਨਸ਼ਾ ਕਰੀ ਜਾਂਦੇ ਆ ਯਾਰ, ਆਪਣੇ ਸਾਹਮਣੇ ਮੁਲਾਜ਼ਮ ਚਿੱਟਾ ਪੀ ਜਾਂਦੇ, ਕਿੰਨਾ ਬੁਰਾ ਹਾਲ ਆ, ਟੀਕੇ ਲਾਈ ਜਾਂਦੇ ਆ ਯਾਰ, ਹੈਂ ਘਰ ਦੇ ਦੁਖੀ ਹੋਏ ਬੈਠੇ ਆ।
ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ। ਹਾਂ। ਹਾਂ।
ਇਸ ਕਰਕੇ ਜੇ ਕੋਈ ਇਹੋ ਜੀ ਗੱਲਬਾਤ ਆ, ਗੱਲ ਤਾਂ ਬਰਾਬਰ ਹੀ ਆਉਂਦੀ ਆ ਨਾ, ਕਿਉਂਕਿ ਅਸੀਂ ਪੰਜਾਬੀ ਆ, ਚਾਹੇ ਉਹ ਪੁਲਿਸ 'ਚ ਹੈ, ਚਾਹੇ ਉਹ ਫੌਜ 'ਚ ਹੈ, ਚਾਹੇ ਉਹ ਆਮ ਬੰਦਾ ਹੈ, ਚਾਹੇ ਉਹ ਡਰਾਈਵਰ ਹੈ, ਹੈ ਤਾਂ ਅਸੀਂ ਪੰਜਾਬੀ ਆ ਨਾ।
ਹਾਂ। ਹਾਂਜੀ। ਹਾਂ। ਹਾਂ,
ਸਭ ਤੋਂ ਪਹਿਲਾਂ ਸਾਨੂੰ ਸੋਚ ਰੱਖਣੀ ਚਾਹੀਦੀ ਆ ਕਿ ਅਸੀਂ ਪੰਜਾਬ ਬਾਰੇ ਸੋਚੀਏ, ਇਹਨਾਂ ਲੋਕਾਂ ਤੋਂ ਬਚੀਏ ਜਿਹੜੇ ਸਾਡੀ ਇੱਜ਼ਤ ਨਾਲ ਖਿਲਵਾੜ ਕਰਦੇ ਆ।
ਬਿਲਕੁਲ ਜੀ। ਸਹੀ ਗੱਲ ਹੈ ਜੀ। ਬਚੀਏ ਹਾਂ,
ਇੱਜ਼ਤ ਨਾਲ ਨਾ ਖੇਡਣ ਦੇਈਏ ਕਿਸੇ ਨੂੰ।
ਸਹੀ ਗੱਲ ਹੈ ਜੀ।
ਸਭ ਤੋਂ ਪਹਿਲਾਂ ਮੂਰਖਤਾ ਉਹਦੀ ਹੈ ਜਿਹੜਾ ਘਰੇ ਭਈਏ ਨੂੰ ਰੱਖਦਾ ਹੈ ਜਾਂ ਭਈਏ ਨੂੰ ਖੇਤ 'ਚ ਕੰਮ ਕਰਨ ਨੂੰ ਰੱਖਦਾ ਹੈ।
ਹੂੰ। ਹਾਂ,
ਨਹੀਂ ਮਿਲਦਾ ਬੰਦਾ ਖਾਸਮਾਂ ਨੂੰ ਖਾਏ ਜਾਂ ਠੇਕੇ ਤੇ ਦੇ ਦਿਓ ਯਾਰ।
ਸਹੀ ਗੱਲ ਹੈ ਜੀ।
ਇੱਜ਼ਤ ਤੋਂ ਵੱਡਾ ਪੈਸਾ ਨਹੀਂ ਹੈਗਾ, ਠੀਕ ਆ ਨਾ।
ਹਾਂ।
ਰੋਟੀ ਦਿਹਾੜੀ ਕਰਕੇ ਖਾ ਲਾਂਗੇ, ਅੱਧੀ ਖਾ ਲਾਂਗੇ, ਇੱਜ਼ਤ ਨਹੀਂ ਮਿਲਣੀ ਸਰਦਾਰ ਜੀ।
ਹੂੰ। ਹੂੰ। ਸਹੀ ਗੱਲ ਹੈ ਜੀ।
ਜਿਹੜਾ ਬੰਦਾ ਇੱਜ਼ਤ ਗਵਾ ਕੇ ਪੈਸੇ ਨਾਲ ਜਿਉਂਦਾ, ਫਿੱਟੇ ਮੂੰਹ ਜਿਉਣ ਦੇ ਯਾਰ।
ਸਹੀ ਗੱਲ ਹੈ।
ਹੋ ਉਹ ਕਿਰਾਏ ਤੇ ਰਹਿ ਲੋ ਤਾਂ ਕੋਈ ਨਹੀਂ, ਝੁੱਗੀ 'ਚ ਰਹਿ ਲੋ ਤਾਂ ਕੋਈ ਨਹੀਂ, ਇੱਜ਼ਤ ਬਹੁਤ ਜ਼ਰੂਰੀ ਹੈ।
ਫਾਇਦਾ ਹੀ ਨਹੀਂ ਜੀ ਕੋਈ। ਹਾਂ, ਬਹੁਤ ਜ਼ਰੂਰੀ ਹੈ।
ਜੇ ਤੁਹਾਡੀ ਇੱਜ਼ਤ ਚਲੀ ਗਈ ਤਾਂ ਫਿੱਟੇ ਮੂੰਹ ਜ਼ਿੰਦਗੀ ਦੇ ਯਾਰ।
ਹੂੰ, ਹਾਂ, ਬਿਲਕੁਲ ਬਾਬਾ ਜੀ।
ਹੈਂ, ਆਪਾਂ ਤਾਂ ਇੱਕੋ ਹੀ ਗੱਲ ਕਹਿੰਦੇ ਆ ਵੀ ਤੁਸੀਂ ਜਿਉਣਾ ਤਾਂ ਇੱਜ਼ਤ ਨਾਲ, ਮਰਨਾ ਤਾਂ ਇੱਜ਼ਤ ਨਾਲ, ਬਸ।
ਹਾਂ, ਸਹੀ।
ਮਰਨਾ ਸੱਚ ਹੈ, ਜਿਉਣਾ ਝੂਠ ਹੈ, ਮੌਤ ਪਹਿਲਾਂ ਆਉਣੀ ਹੈ।
ਹਾਂ।
ਜੇ ਤੁਹਾਡੀ ਕੋਈ ਇੱਜ਼ਤ ਵੱਲ ਤੱਕਦਾ, ਡਾ ਦਿਓ ਤੋਤੇ, ਕੁਛ ਨਹੀਂ ਹੁੰਦਾ।
ਹਾਂ।
ਜੇਲ੍ਹ 'ਚ ਸੂਰਮੇ ਰਹਿੰਦੇ ਆ ਬਾਈ, ਪਿੰਜਰੇ 'ਚ ਸ਼ੇਰ ਹੁੰਦਾ।
ਹਾਂ। ਹਾਂ, ਬਿਲਕੁਲ ਜੀ।
ਹੋ ਕੁੱਤੇ ਨੂੰ ਤਾਂ ਵੈਸੇ ਘੰਟਾ ਖੰਡ ਲਈ ਰੱਖਦੇ ਆ, ਫਿਰ ਵੀ ਉਹ ਵੀ ਇੱਧਰ ਹੱਗ ਉੱਗ ਨਾ ਦੇਵੇ, ਪਿੰਜਰੇ 'ਚੋਂ ਛੱਡ ਹੀ ਦਿੰਦੇ ਆ।
ਹਾਂ, ਛੱਡ ਹੀ ਦਿੰਦੇ ਆ।
ਸ਼ੇਰ ਨੂੰ ਨਹੀਂ ਪਿੰਜਰੇ 'ਚੋਂ ਕੱਢਦਾ ਕੋਈ ਕਦੇ ਵੀ, ਹੱਗੀ ਚੱਲੇ ਭਲਾ ਕੁਛ ਕਰੀ ਚੱਲੇ, ਸ਼ੇਰ ਪਿੰਜਰੇ 'ਚ ਹੀ ਹੁੰਦਾ।
ਹੂੰ, ਸ਼ੇਰ ਪਿੰਜਰੇ 'ਚ।
ਇਸ ਕਰਕੇ ਜੇਲ੍ਹ 'ਚ ਸ਼ੇਰ ਹੀ ਹੁੰਦੇ ਆ ਵੀਰੇ, ਪਿੰਜਰੇ 'ਚ ਕੈਦ ਕੀਤੇ ਜਾਂਦੇ ਆ ਜਿਹੜੇ, ਉੱਥੇ ਕੋਈ ਨਮਰਦ ਨਹੀਂ ਜਾਂਦੇ, ਠੀਕ ਆ ਨਾ।
ਹਾਂ, ਜਿਹੜੇ ਬਿਲਕੁਲ। ਹਾਂ।
ਉਹ ਮਾੜੇ ਮੋਟੇ ਹੁੰਦੇ ਆ ਜਿਹੜੇ ਕੁੱਤੇ ਹੁੰਦੇ ਆ ਪਿੰਜਰੇ 'ਚ ਤਾੜਨ ਵਾਲੇ ਹੁੰਦੇ ਅੰਦਰ, ਨਹੀਂ ਤਾਂ ਸ਼ੇਰ ਹੀ ਹੁੰਦੇ ਆ।
ਹਾਂ, ਨਹੀਂ ਤਾਂ ਸ਼ੇਰ ਹੀ ਹੁੰਦੇ।
ਇਸ ਕਰਕੇ ਜੇਲ੍ਹ ਜਾਣਾ ਵੀ ਸ਼ੇਰਾਂ ਵਾਲਾ ਕੰਮ ਹੀ ਆ ਫਿਰ, ਇਸ ਜਿਹਾ ਕੰਮ ਕਰਕੇ, ਠੀਕ ਹੈ ਜੀ।
ਹੂੰ।
ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਅਣਖ ਪੁਗਾਓ, ਅਣਖ ਦੀ ਖਾਤਰ ਜਿਉ, ਪੰਜਾਬ ਦੀ ਇੱਜ਼ਤ ਬਚਾਓ ਬਸ।
ਹਾਂ ਜੀ, ਬਿਲਕੁਲ।
ਇਹ ਵੀਡੀਓ ਉਹਨਾਂ ਤੱਕ ਭੇਜੋ ਜਿਹੜੇ ਭਈਆਂ ਨੂੰ ਘਰੇ ਰੱਖਦੇ ਆ, ਭਈਆਂ ਨੂੰ ਖੇਤ 'ਚ ਰੱਖਦੇ ਆ। ਭਈਆਂ ਨੂੰ ਜੇ ਖੇਤ 'ਚ ਰੱਖਿਆ ਤਾਂ ਖੇਤ 'ਚ ਰੱਖੋ, ਭਈਆ ਸਾਲਾ ਨਹੀਂ ਲੱਗਦਾ ਤੁਹਾਡੇ ਘਰੇ ਵੜ ਜੇ, ਠੀਕ ਹੈ ਨਾ।
ਸਹੀ ਗੱਲ ਹੈ ਜੀ।
ਜੇ ਤੁਹਾਡੇ ਘਰੇ ਭਈਆ ਵੜ ਗਿਆ ਸਮਝ ਲਓ ਗਿਆ, ਕਿਉਂਕਿ ਇਹਨਾਂ ਦੇ ਨਲਾਂ 'ਚ ਪਾਣੀ ਭਰਿਆ ਹੁੰਦਾ, ਠੀਕ ਹੈ ਨਾ। ਇਹਨਾਂ ਦੀਆਂ ਝੋਲੀਆਂ ਭਾਰੀਆਂ ਹੁੰਦੀਆਂ, ਜਨਾਨੀਆਂ ਨੂੰ ਨਹੀਂ ਰੱਖਣੀ ਕੀ ਕੁਛ ਹੋਊ ਉਹਦੇ 'ਚ, ਹੁੰਦੀਆਂ ਗੋਲੀਆਂ ਹੀ ਆ, ਪੱਲੇ ਇਹਨਾਂ ਦੇ ਡੱਕਾ ਨਹੀਂ, ਠੀਕ ਹੈ ਨਾ।
ਹਾਂ। ਹਾਂ,
ਚੌਲ ਖਾ ਖਾ ਬਹਿ ਭਰੀ ਕੁੜੀ ਜਾਵੇ ਇਹਨਾਂ 'ਚ।
ਸਹੀ ਗੱਲ ਹੈ ਜੀ।
ਇਹਨਾਂ ਨੂੰ ਕੱਢੋ ਭੈਣ ਚੋ ਘਰੋਂ ਕੱਢੋ ਯਾਰ ਇਹਨਾਂ ਨੂੰ, ਦੱਲਿਆਂ ਨੂੰ ਨਹੀਂ ਰੱਖਣਾ ਸੀ। ਬਹੁਤ ਮੈਨੂੰ ਬਹੁਤ ਬਲੱਡ ਵੱਧਦਾ ਮੇਰਾ, ਮੇਰੇ ਜਦੋਂ ਇਹ ਗੱਲਾਂ ਯਾਦ ਆਉਂਦੀਆਂ ਇਕੱਲੇ ਦੇ ਪਏ ਦੇ ਨਾ, ਮੈਨੂੰ ਝਰਨਾਹਟ ਚੜ ਜਾਂਦੀ ਆ, ਜਿੱਥੇ ਜਿੱਥੇ ਮੈਨੂੰ ਪਤਾ ਹੈ ਵੀ ਆਹ ਕੁਛ ਕਰ ਰਹੇ ਆ ਇਹ।
ਹੂੰ। ਹਾਂ।
ਯਾਰ ਕੁੜੀਆਂ ਲੈ ਕੇ ਭੱਜ ਜਾਂਦੇ ਆ ਸਾਡੀਆਂ ਯਾਰ, ਬਹੂਆਂ ਲੈ ਕੇ ਭੱਜ ਜਾਂਦੇ ਆ ਯਾਰ, ਸਾਲੇ ਬੰਦੇ ਆ ਕੋਈ ਇਹ?
ਸਹੀ ਗੱਲ ਹੈ।
ਹੈਂ, ਅਸੀਂ ਫੇਰ ਵੀ ਘਰਾਂ 'ਚ ਰੱਖੀ ਫਿਰਦੇ ਆ, ਅਸੀਂ ਕੋਈ ਬੰਦੇ ਥੋੜੀ ਆ ਯਾਰ।
ਹਾਂ।
ਜਿਹੜਾ ਬੰਦਾ ਮੈਂ ਕਹਿੰਦਾ ਉਹਨੂੰ ਘਰੇ ਰੱਖਦਾ, ਮੈਂ ਉਹਨੂੰ ਬੰਦਾ ਹੀ ਨਹੀਂ ਗਿਣਦਾ ਯਾਰ, ਉਹ ਬੰਦਾ ਹੀ ਨਹੀਂ। ਠੀਕ ਹੈ ਨਾ? ਠੀਕ ਹੈ ਜੀ, ਕੋਈ ਗਲਤੀ ਫਲਤੀ ਬੋਲੇ, ਕੋਈ ਉੱਚਾ ਨੀਵਾਂ ਬੋਲੇਗਾ, ਮੈਂ ਮਾਫੀ ਚਾਹੁੰਦੇ ਆ।
ਹਾਂਜੀ।
ਤੇ ਬਾਕੀ ਭਾਈ ਜਿਹੜਾ ਉਹ ਝੂਠ ਚਾਹੁੰਦਾ, ਉਹ ਬੁਰਜ ਲੱਦਾ ਭਗਤੇ ਦੇ ਨਾਲ ਆ, ਜਾ ਕੇ ਮੇਰੇ ਬਾਰੇ ਪਤਾ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।